ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਭਗਤ ਵੱਛਲ ਧੰਨ ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਆਪ ਅਕਾਲ ਪੁਰਖ ਜੀਆਂ ਦਾ ਸਰੂਪ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸੱਚੇ ਪਾਤਸ਼ਾਹ ਜੀਆਂ ਦਾ ਪਾਵਨ ਪਵਿੱਤਰ ਇਲਾਹੀ ਜਿਹੜਾ ਖਾਲਸਾ ਜੀ ਫਰਮਾਨ ਹੈ, ਸਾਰੇ ਸੰਸਾਰ ਉੱਤੇ ਕਾਰਗਰ ਹੈ। ਜਿਹੜਾ ਮਨੁੱਖ ਬਾਣੀ ਦਾ ਜਾਪ ਕਰਦਾ, ਅਭਿਆਸ ਕਰਦਾ, ਉਹਨੂੰ ਕਈ ਪ੍ਰਕਾਰ ਦੀਆਂ ਖਾਲਸਾ ਜੀ ਵਿਚਾਰਾਂ, ਕਈ ਪ੍ਰਕਾਰ ਦੀ ਸੋਝੀ, ਕਈ ਪ੍ਰਕਾਰ ਦਾ ਗਿਆਨ ਜਿਹੜਾ ਹੈ ਉਤਪੰਨ ਹੁੰਦਾ ਹੈ। ਮਹਾਰਾਜ ਦੀ ਬਾਣੀ ਵਿੱਚੋਂ ਆਇਆ ਹੋਇਆ ਗਿਆਨ ਖਾਲਸਾ ਜੀ ਸਦਾ ਸਦੀਵੀ ਹੈ। ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਨੂੰ ਜਪ ਕੇ ਬੰਦਾ ਗਿਆਨ ਖੰਡ ਵਿੱਚ ਪਹੁੰਚਦਾ, ਤੇ ਜਿਸ ਖੰਡ ਵਿੱਚ ਜਾ ਕੇ ਖਾਲਸਾ ਜੀ ਹਰ ਪ੍ਰਕਾਰ ਦੀ ਸੋਝੀ ਆ ਜਾਂਦੀ ਹੈ, ਪਤਾ ਲੱਗ ਜਾਂਦਾ ਕਿ ਮਾਇਆ ਕੀ ਹੈ, ਮਾਇਆ ਕੀ ਕਰਦੀ ਹੈ, ਅਸੀਂ ਕਿਸ ਦੀਆਂ ਕਠਪੁਤਲੀਆਂ ਹਾਂ ਤੇ ਸਾਡੇ ਨਾਲ ਕੀ ਕੁਛ ਹੋ ਰਿਹਾ ਤੇ ਕੀ ਅਸੀਂ ਕਰਨ ਆਏ ਹਾਂ, ਕੀ ਸਾਡਾ ਮੁੱਖ ਜਿਹੜਾ ਕਾਰਜ ਸੀ ਜਿਹੜਾ ਅਸੀਂ ਕਰਨਾ ਸੀ। ਸੋ ਸਾਰਾ ਇਸ ਬਾਣੀ ਵਿੱਚੋਂ ਖਾਲਸਾ ਜੀ ਪ੍ਰਾਪਤ ਹੁੰਦਾ। ਗੁਰੂ ਕਾ ਭੈ ਕਰਨਾ, ਗੁਰੂ ਜੀ ਨੂੰ ਨਮਸਕਾਰ ਕਰਨੀ, ਗੁਰੂ ਜੀ ਦਾ ਭਾਉ ਰੱਖਣਾ, ਇਹ ਖਾਲਸਾ ਜੀ ਗੁਰਸਿੱਖ ਦੀਆਂ ਮੇਨ ਨਿਸ਼ਾਨੀਆਂ ਹਨ। ਜਿਸ ਮਨੁੱਖ ਦੇ ਹਿਰਦੇ ਵਿੱਚ ਅਦਬ ਨਹੀਂ ਹੈ ਗੁਰੂ ਪ੍ਰਤੀ, ਉਹ ਖਾਲਸਾ ਜੀ ਗੁਰੂ ਕਾ ਸਿੱਖ ਅਖਵਾਉਂਦਾ ਨਹੀਂ। ਗੁਰੂ ਮਹਾਰਾਜ ਦਾ ਭੈ ਰੱਖਣਾ, ਅਦਬ ਰੱਖਣਾ, ਸਤਿਗੁਰੂ ਜੀਆਂ ਦਾ ਸਤਿਕਾਰ ਕਾਇਮ ਰੱਖਣਾ, ਉਸ ਮਨੁੱਖ ਨੂੰ ਬਹੁਤ ਕੁਝ ਪ੍ਰਾਪਤ ਹੁੰਦਾ। ਮਹਾਰਾਜ ਕਹਿੰਦੇ ਗੁਰ ਕੈ ਭੈ ਕੇਤੇ ਨਿਸਤਰੇ, ਜਿਨ੍ਹਾਂ ਨੇ ਗੁਰੂ ਕਾ ਭੈ ਅਦਬ ਕੀਤਾ ਹੈ, ਜਿਹੜੇ ਗੁਰੂ ਕਾ ਅਦਬ ਕਰਦੇ ਹਨ ਨਾ ਖਾਲਸਾ ਜੀ, ਗੁਰੂ ਕੀ ਬਾਣੀ ਦਾ, ਗੁਰੂ ਸਾਹਿਬ ਜੀਆਂ ਦਾ ਜਿਹੜਾ ਮਨੁੱਖ ਅਦਬ ਕਰਦਾ ਹੈ, ਸਤਿਗੁਰੂ ਕਹਿੰਦੇ ਉਹ ਜਿਹੜੇ ਹਨ ਉਹ ਨਿਰਭਉ ਹੋ ਕੇ ਤਰ ਜਾਂਦੇ ਹਨ। ਉਹਨਾਂ ਦਾ ਸਾਰਾ ਡਰ ਦੂਰ ਹੋ ਜਾਂਦਾ ਤੇ ਸੰਸਾਰ ਵਿੱਚੋਂ ਖਾਲਸਾ ਜੀ ਉਹ ਤਰ ਜਾਂਦੇ, ਭੈ ਵਿੱਚ ਨਿਰਭਉ ਪਾਏ। ਫਿਰ ਉਹ ਅਦਬ ਗੁਰੂ ਜੀਆਂ ਦਾ ਕਰਕੇ ਖਾਲਸਾ ਜੀ ਉਹ ਅਦਬ ਤੋਂ ਜਿਹੜਾ ਹੈ ਮਹਾਰਾਜ ਸੱਚੇ ਪਾਤਸ਼ਾਹ ਦਾ ਮਿਲਾਪ ਹੁੰਦਾ, ਸਤਿਗੁਰੂ ਜੀਆਂ ਦਾ ਮੇਲ ਹੋ ਜਾਂਦਾ ਹੈ ਜਿਹੜਾ ਮਨੁੱਖ ਅਦਬ ਸਤਿਕਾਰ ਮਹਾਰਾਜ ਪ੍ਰਤੀ ਰੱਖਦਾ। ਪਰ ਖਾਲਸਾ ਜੀ ਜਿਹੜਾ ਬੰਦਾ ਮਨ ਤੋਂ ਕਠੋਰ ਹੈ, ਜਿਹਦਾ ਮਨ ਜਿਹੜਾ ਹੈ ਹੀ ਉਵੇਂ ਦਾ, ਜਿਹੜਾ ਸਤਿਗੁਰੂ ਜੀ ਦੀ ਨਿਰਾਦਰੀ ਕਰਦਾ ਰਹਿੰਦਾ ਚੌਵੀ ਘੰਟੇ, ਸਤਿਗੁਰ ਦੀ ਬਾਣੀ ਨੂੰ ਨਿੰਦਦਾ, ਜਿਵੇਂ ਖਾਲਸਾ ਜੀ ਅੱਜ ਦਾ ਵਿਵਹਾਰ ਸੰਸਾਰ ਕਰ ਰਿਹਾ, ਸਾਰਾ ਸੰਸਾਰ ਜਿਹੜਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਤੇ ਤਰਕ ਟਿੱਪਣੀ, ਕਈ ਪ੍ਰਕਾਰ ਦੇ ਖਾਲਸਾ ਜੀ ਤਰਕ, ਕਈ ਪ੍ਰਕਾਰ ਦੇ ਵਿਤਰਕ ਜਿਹੜੇ ਕਰਕਾ ਕਰਕੇ ਆਪਣਾ ਆਪ ਹੀ ਖਾਲਸਾ ਜੀ ਉਹ ਘਾਣ ਕਰਵਾ ਰਿਹਾ, ਉਹਦਾ ਉਹਦੇ ਵਿੱਚ ਕੋਈ ਉਹਦਾ ਲਾਭ ਨਹੀਂ। ਪਰ ਪੂਰਨ ਸਤਿਗੁਰੂ ਸਮਰੱਥ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ, ਮਨ ਕਠੋਰ ਸ਼ਬਦ ਭੇਦ ਤੂੰ ਸ਼ਾਂਤ ਵਸੇ ਮਨ ਆਏ। ਮਹਾਰਾਜ ਕਹਿੰਦੇ ਕਰੜੇ ਮਨ ਨੂੰ ਸਤਿਗੁਰ ਦੇ ਸ਼ਬਦ ਨਾਲ ਲਾ, ਫਿਰ ਇਹ ਜਿਹੜਾ ਮਨ ਤੇਰਾ ਨਿਰਮਲ ਹੋ ਜਾਵੇਗਾ, ਕੋਮਲ ਹੋ ਜਾਵੇਗਾ, ਵਿੰਨਿਆ ਜਾਵੇਗਾ ਤੇ ਤੈਨੂੰ ਮਨ ਦੀ ਸ਼ਾਂਤੀ ਪ੍ਰਾਪਤ ਹੋਵੇਗੀ। ਸ਼ਾਂਤੀ ਵਿੱਚ ਕਾਰ ਕਮਾਵਣੀ ਸਾ ਖਸਮ ਪਾਏ ਥਾਏ। ਤੇ ਜਿਹੜਾ ਖਾਲਸਾ ਜੀ ਸ਼ਾਂਤੀ ਦਾ ਭਾਵ ਹੁੰਦਾ ਇਕਾਗਰ ਚਿੱਤ ਹੋ ਜਾਂਦਾ ਮਨ, ਬਾਣੀ ਪੜ੍ਹ ਪੜ੍ਹ ਕੇ ਮਨ ਨਿਰਮਲ ਹੋ ਜਾਂਦਾ ਹੈ, ਇਕਾਗਰ ਹੋ ਜਾਂਦਾ ਹੈ। ਫਿਰ ਖਾਲਸਾ ਜੀ ਸਤਿਗੁਰ ਦੀ ਮਿਹਰ ਵਰਤਦੀ ਹੈ, ਕਿਰਪਾ ਵਰਤਦੀ ਹੈ। ਤੇ ਮਹਾਰਾਜ ਕਹਿੰਦੇ ਜਿਹੜਾ ਫਿਰ ਪਰਮੇਸ਼ਰ ਦੀ ਸ਼ਾਂਤੀ ਵਿੱਚ, ਆਨੰਦ ਵਿੱਚ ਇਕਾਗਰ ਹੋ ਕੇ ਭਜਨ ਭਜਨ ਬੰਦਗੀ ਕਰਦਾ ਹੈ, ਉਹਦੀ ਫਿਰ ਪਰਮੇਸ਼ਰ ਜਿਹੜਾ ਹੈ ਮਾਲਕ ਵਾਹਿਗੁਰੂ ਉਹਦੀ ਕੀਤੀ ਹੋਈ ਕਾਰ ਨੂੰ ਕਬੂਲ ਕਰਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਦਾ ਅਦਬ ਰੱਖਣਾ, ਸਤਿਗੁਰੂ ਜੀਆਂ ਨਾਲ ਪਿਆਰ ਕਰਨਾ, ਭੈ ਰੱਖਣਾ, ਕਿਉਂਕਿ ਮਹਾਰਾਜ ਤੋਂ ਬਿਨਾਂ ਖਾਲਸਾ ਜੀ ਹੋਰ ਕੋਈ ਤਾਰਨ ਵਾਲਾ ਹੀ ਨਹੀਂ। ਉਹ ਆਪੇ ਹੀ ਇਹ ਸੰਸਾਰ ਸਮੁੰਦਰ ਹੈ, ਉਹ ਆਪੇ ਹੀ ਜਹਾਜ਼ ਹੈ, ਆਪੇ ਹੀ ਖਾਲਸਾ ਜੀ ਮਲਾਹ ਹੈ ਤੇ ਆਪ ਹੀ ਤਰਨ ਵਾਲਾ। ਆਪੇ ਭਵਜਲ ਆਪ ਹੈ ਬੋਹਿਥਾ, ਆਪੇ ਖੇਵਟ ਆਪ ਤਰੇ, ਆਪੇ ਕਰੇ ਕਰਾਏ ਕਰਤਾ, ਅਵਰ ਨਾ ਦੂਜਾ ਤੁਜੈ ਸਰੇ। ਉਹ ਆਪ ਹੀ ਸਭ ਕੁਝ ਕਰਾਉਣ ਵਾਲਾ, ਕਰਨ ਵਾਲਾ, ਉਹਦੇ ਤੋਂ ਬਿਨਾਂ ਖਾਲਸਾ ਜੀ ਹੋਰ ਕੋਈ ਨਹੀਂ ਹੈ। ਇਸ ਕਰਕੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਸ਼ਰਣੀ ਪਈਏ, ਮਹਾਰਾਜ ਜੀਆਂ ਦਾ ਭੈ ਅਦਬ ਕਰੀਏ, ਸਤਿਕਾਰ ਕਰੀਏ, ਸਤਿਗੁਰਾਂ ਨਾਲ ਪ੍ਰੇਮ ਕਰੀਏ। ਪ੍ਰੇਮ ਹੀ ਖਾਲਸਾ ਜੀ ਸਭ ਤੋਂ ਵੱਡੀ ਖੇਡ ਹੈ। ਮਨ ਦੁਚਿੱਤੀ ਵਿੱਚ ਰਹਿੰਦਾ, ਜਿਸ ਵੇਲੇ ਮਨੁੱਖ ਨਵਾਂ ਨਵਾਂ ਲੱਗਦਾ ਉਸ ਵੇਲੇ ਖਾਲਸਾ ਜੀ ਮਨ ਡੋਲਦਾ ਹੈ, ਬਾਣੀ ਪੜ੍ਹਨ ਨੂੰ ਜੀ ਨਹੀਂ ਕਰਦਾ। ਬਾਣੀ ਪੜ੍ਹ ਕੇ ਜਦੋਂ ਬੈਠੀਏ ਕਦੇ ਲੱਤਾਂ ਦੁਖਦੀਆਂ, ਕਦੇ ਕੁਛ ਕਦੇ ਕੁਝ, ਪਰ ਇਹ ਸਭ ਕੁਝ ਥੋੜ੍ਹੇ ਸਮੇਂ ਵਾਸਤੇ ਹੁੰਦਾ। ਉਬਾਸੀਆਂ ਆਈ ਜਾਣੀਆਂ, ਸਰੀਰ ਟੁੱਟੀ ਜਾਣਾ, ਲੱਕ ਦੁਖੀ ਜਾਣਾ, ਕਿਸੇ ਨਾ ਕਿਸੇ ਪ੍ਰਕਾਰ ਦਾ ਕੋਈ ਕਾਰਜ ਪਿਆ ਰਹਿਣਾ ਤੇ ਪਾਠ ਨਾ ਹੋਣਾ। ਖਾਲਸਾ ਜੀ ਇਹ ਕਲਯੁਗ ਦਾ ਸਾਰਾ ਪ੍ਰਭਾਵ ਹੈ। ਜਦੋਂ ਕਲਯੁਗ ਪ੍ਰਭਾਵ ਪਾਉਂਦਾ, ਜਿਹੜਾ ਮਨੁੱਖ ਕਰੜਾ ਹੋ ਕੇ ਕਹਿੰਦਾ ਵੀ ਨਹੀਂ ਬਾਣੀ ਪੜ੍ਹਨੀ ਪੜ੍ਹਨੀ ਹੈ, ਉਹਨੂੰ ਫਿਰ ਮਹਾਰਾਜ ਦੀ ਖੁਸ਼ੀ ਪ੍ਰਾਪਤ ਹੁੰਦੀ, ਫਿਰ ਸਤਿਗੁਰੂ ਉੱਤੇ ਮਿਹਰਾਂ ਕਰਦੇ। ਜਿਹੜਾ ਮਨੁੱਖ ਉਦਮ ਕਰਕੇ ਬਾਣੀ ਫੜਦਾ ਹੈ, ਪੋਥੀ ਪ੍ਰਕਾਸ਼ ਕਰਕੇ ਖਾਲਸਾ ਜੀ ਬਹਿ ਜਾਂਦਾ ਨਾ, ਮਹਾਰਾਜ ਉਹਦੇ ਕੋਲੋਂ ਫਿਰ ਆਪਣੇ ਆਪ ਜਾਪ ਕਰਵਾ ਲੈਂਦੇ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਖਾਲਸਾ ਜੀ ਆਪਾਂ ਉਦਮ ਕਰਨਾ ਹੈ ਬਾਣੀ ਪੜ੍ਹਨ ਵਾਸਤੇ, ਬਾਣੀ ਦਾ ਜਾਪ ਕਰਾਉਣਾ, ਬਾਣੀ ਪੜ੍ਹਦਿਆਂ ਆਨੰਦ ਬਖਸ਼ਣਾ, ਇਹ ਸਾਰੀ ਸਤਿਗੁਰ ਦੀ ਖੇਡ ਹੈ ਤੇ ਸਤਿਗੁਰੂ ਜ਼ਰੂਰ ਬਖਸ਼ਦੇ ਜਦੋਂ ਆਪਾਂ ਨਿਤਾਵਰਤ ਬਾਣੀ ਦਾ ਜਾਪ ਕਰਦੇ ਹਾਂ। ਜਿਹੜਾ ਕੋਈ ਮਨੁੱਖ ਕੱਲਾ ਖਾਲਸਾ ਜੀ ਪੰਜ ਬਾਣੀਆਂ ਸਵੇਰੇ ਤੇ ਦੋ ਬਾਣੀਆਂ ਸ਼ਾਮ ਦੀਆਂ ਹੀ ਪੜ੍ਹੀ ਜਾਵੇ ਨਾ, ਤੇ ਲਗਾਤਾਰ ਸਾਲ ਡੇਢ ਸਾਲ ਉਹਦਾ ਕੋਈ ਨਾਗਾ ਨਾ ਨਿਤਨੇਮ ਵਿੱਚ ਪਵੇ, ਤੇ ਖਾਲਸਾ ਜੀ ਉਹਨੂੰ ਕਈ ਕੁਛ ਪ੍ਰਾਪਤ ਹੋਣ ਲੱਗ ਪੈਂਦਾ, ਗੁਰੂ ਕੀ ਖੁਸ਼ੀ ਉਹਨੂੰ ਹਾਸਲ ਹੋ ਜਾਂਦੀ ਹੈ। ਤੇ ਜਿਹੜੇ ਵਧੇਰੇ ਜਾਪ ਕਰਦੇ ਉਹਨਾਂ ਦੇ ਤਾਂ ਕਿਆ ਕਹਿਣੇ ਆ, ਉਹਨਾਂ ਨੂੰ ਤਾਂ ਸਭ ਕੁਛ ਪ੍ਰਾਪਤ ਹੋ ਜਾਂਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨੀ ਲੱਗਣਾ, ਸਤਿਗੁਰਾਂ ਨੇ ਸਾਨੂੰ ਸਮਝਾਉਣਾ ਕੀਤਾ ਵੀ ਇਸ ਸੰਸਾਰ ਵਿੱਚ ਇੱਕੋ ਹੀ ਜੋਤ ਹੈ ਜਿਹੜੀ ਦਿਨ ਰਾਤ ਸਦਾ ਕਾਇਮ ਹੈ, ਜਿਹੜੀ ਖਾਲਸਾ ਜੀ ਧਰਤੀ ਦੀ ਲੈ ਤੋਂ ਬਾਅਦ ਵੀ ਕਾਇਮ ਰਹੇਗੀ, ਸਦਾ ਸਦੀਵੀ ਸੱਚ ਹੈ। ਉਹ ਵਾਹਿਗੁਰੂ ਜੀ ਦੇ ਚਰਨੀ ਲੱਗਣਾ ਚਾਹੀਦਾ। ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਇੱਕ ਸਵਈਏ ਵਿੱਚ ਬਚਨ ਕਰਦੇ, ਜਾਗਤ ਜੋਤ ਜਪੈ ਨਿਸ ਬਾਸਰ, ਏਕ ਬਿਨਾ ਮਨ ਨੈਕ ਨ ਆਨੈ। ਇੱਕੋ ਇੱਕ ਜਗ ਦੀ ਜੋਤ ਪਰਮੇਸ਼ਰ ਦੀ ਜਿਹੜੀ ਹੈ ਅਕਾਲ ਪੁਰਖ ਦੀ, ਉਹ ਆਪ ਹੈ, ਤੇ ਉਹਨੂੰ ਦਿਨ ਰਾਤ ਸਦਾ ਧਿਆਈਏ, ਕਿਉਂਕਿ ਉਹ ਖਾਲਸਾ ਜੀ ਬਿਨਾਂ ਮਨ ਵਿੱਚ ਕਿਸੇ ਹੋਰ ਨੂੰ ਨਾ ਲਿਆਉਣ ਤੇ ਉਸ ਪਰਮੇਸ਼ਰ ਨੂੰ ਲਿਆਉਣ ਤੇ ਖੁਸ਼ੀ ਪ੍ਰਾਪਤ ਹੁੰਦੀ ਹੈ, ਆਨੰਦ ਪ੍ਰਾਪਤ ਹੁੰਦਾ, ਉਸ ਪਰਮੇਸ਼ਰ ਅਕਾਲ ਪੁਰਖ ਦਾ ਪ੍ਰੇਮ ਪ੍ਰਾਪਤ ਹੁੰਦਾ। ਤੇ ਸਤਿਗੁਰੂ ਜੀਆਂ ਨੇ ਇੱਥੇ ਖਾਲਸਾ ਜੀ ਜਿਹੜੀ ਅੱਜ ਦੀ ਹੱਡ ਬੀਤੀ ਹੈ, ਉਹ ਇਦਾਂ ਹੀ ਇੱਕ ਕਬਰਾਂ ਦੇ ਰਿਲੇਟਡ ਹੀ ਆ, ਦੱਸ ਸੁਣਾਵੇਗਾ ਆਪ ਜੀ ਨੂੰ ਕਿਵੇਂ। ਕਈ ਕਹਿੰਦੇ ਨਹੀਂ ਜੀ ਕਬਰਾਂ ਵਿੱਚ ਰੱਬ ਵੱਸਦਾ ਜੀ, ਕਬਰ ਬੜੀ ਕਰੜੀ ਹੁੰਦੀ, ਸਾਧੂ ਬੜੇ ਕਰੜੇ ਹੁੰਦੇ। ਉਹਨਾਂ ਨੂੰ ਇਹ ਨਹੀਂ ਪਤਾ ਤੇ ਕਿ ਬਾਬਾ ਦੀਪ ਸਿੰਘ ਸਾਹਿਬ ਵਰਗੇ ਜਿਹੜੇ ਸੂਰਮੇ ਨੇ ਉਹ ਕਿੱਡੇ ਕਰੜੇ ਨੇ।
ਜਦੋਂ ਸ਼ਹੀਦਾਂ ਦਾ ਪਹਿਰਾ ਲੱਗਦਾ ਖਾਲਸਾ ਜੀ, ਸੀਂਢ ਵਗਾ ਦਿੰਦੇ ਨੇ ਵੱਡਿਆਂ ਵੱਡਿਆਂ ਜਿਹੜੇ ਆ ਕਰਨ ਕਰਨ ਵਾਲੇ ਹੁੰਦੇ ਨਾ। ਦਾਸ ਦੀ ਇੱਕ ਆਪਣੀ ਵੀ ਹੈ, ਇੱਕ ਮਿੱਤਰ ਸੀ ਮੇਰਾ ਖਾਲਸਾ ਜੀ, ਉਹਦੇ ਘਰੇ ਐਵੇਂ ਕੁਝ ਕੀਤਾ ਸੀ ਕਿਸੇ ਨੇ ਤੇ ਉਹ ਐਸਾ ਬਾਬਾ ਦੀਪ ਸਿੰਘ ਸਾਹਿਬ ਦੀ ਉਹਨੇ ਸੇਵਾ ਕੀਤੀ, ਜ਼ਰੂਰ ਉਹ ਵੀ ਹੱਡਬੀਤੀ ਦਾਸ ਸੁਣਾਵੇਗਾ। ਐਸੀ ਉਹਨੇ ਸੇਵਾ ਕੀਤੀ ਬਾਬਾ ਦੀਪ ਸਿੰਘ ਸਾਹਿਬ ਦੀ, ਐਸਾ ਧਿਆਇਆ ਕਿ ਜਿਹੜਾ ਉਹ ਕਰਨ ਕਰਾਉਣ ਵਾਲਾ ਸੀ ਨਾ, ਤੇ ਖਾਲਸਾ ਜੀ ਕਹਿੰਦੇ ਨੱਕ ਰਗੜਦਾ ਮਰਿਆ, ਅੱਡੀਆਂ ਰਗੜਦਾ ਮਰਿਆ, ਇਹੋ ਜਿਹੀ ਉਹਦੀ ਹਾਲਤ ਸ਼ਹੀਦਾਂ ਨੇ ਕਰਤੀ ਸੀ। ਸੋ ਮਹਾਰਾਜ ਦਾ ਨਾਮ ਹੈ ਜਿਹੜਾ ਉਹ ਸਾਰਿਆਂ ਤੋਂ ਉੱਚਾ ਹੈ। ਅਕਾਲ ਪੁਰਖ ਤੋਂ ਵੱਡੀ ਕੋਈ ਸ਼ਕਤੀ ਪੈਦਾ ਨਹੀਂ ਹੋਈ। ਜਿਹੜੇ ਆਪਣੇ ਆਪ ਨੂੰ ਕਈ ਖਾਲਸਾ ਜੀ ਸਟੇਜਾਂ ਤੇ ਚੜ੍ਹ ਕੇ ਉਹ ਕਹਿਣਗੇ ਅਸੀਂ ਤੁਹਾਨੂੰ ਉੱਥੇ ਵੀ ਧੱਕ ਦਿਆਂਗੇ, ਉੱਥੇ ਵੀ ਆਹ ਕਰ ਦਿਆਂਗੇ, ਉਹਨਾਂ ਦੇ ਪੱਲੇ ਕੱਖ ਨਹੀਂ ਜੇ ਹੁੰਦਾ, ਸਿਰਫ ਡਰ ਹੁੰਦਾ ਲੋਕਾਂ ਦੇ ਅੰਦਰ ਪਾਉਣਾ ਕਿ ਪਤਾ ਨਹੀਂ ਅਸੀਂ ਕਿੱਡੇ ਕੁ ਸਾਧੂ। ਪਰਮੇਸ਼ਰ ਅਕਾਲ ਪੁਰਖ ਜਿਹਨੂੰ ਰੱਖਣ ਤੇ ਆਉਂਦਾ, ਉਹਦੇ ਤੋਂ ਵੱਡਾ ਖਾਲਸਾ ਜੀ ਹੋਰ ਕੋਈ ਸਾਧ ਨਹੀਂ, ਉਹਦੇ ਤੋਂ ਵੱਡਾ ਕੋਈ ਬ੍ਰਹਮ ਗਿਆਨੀ ਨਹੀਂ, ਉਸ ਤੋਂ ਵੱਡਾ ਕੋਈ ਪਰਮੇਸ਼ਰ ਅਕਾਲ ਪੁਰਖ ਨਹੀਂ ਜਿਹੜਾ ਆਪ ਰੂਪ ਜਿਹੜਾ ਮਹਾਰਾਜ ਵਸਿਆ ਹੋਇਆ ਬਾਣੀ ਰੂਪ ਹੋ ਕੇ। ਤੇ ਇੱਥੇ ਖਾਲਸਾ ਜੀ ਵੱਡੇ ਵੱਡੇ ਫੜੋਲ ਬਾਬੇ ਬਣਾਉਂਦੇ, ਉਹਨਾਂ ਤੋਂ ਡਰਨ ਦੀ ਲੋੜ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਜੋਤ ਸਦਾ ਹੀ ਹਾਜ਼ਰ ਨਾਜ਼ਰ ਹਰ ਇੱਕ ਕਣ ਕਣ ਵਿੱਚ, ਹਰ ਇੱਕ ਜਗ੍ਹਾ, ਹਰ ਇੱਕ ਧਰਤੀ ਦੇ ਕੋਨੇ ਵਿੱਚ ਉਸ ਵਾਹਿਗੁਰੂ ਜੀ ਨੂੰ ਧਿਆਓ ਜਿਹੜਾ ਸਾਰਿਆਂ ਦਾ ਖਾਲਸਾ ਜੀ ਪੇਟ ਭਰਨ ਵਾਲਾ। ਤੇ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਇਹੋ ਸਮਝਾਉਂਦੇ, ਕਹਿੰਦੇ ਪੂਰਨ ਪ੍ਰੀਤ ਪੂਰਨ ਪ੍ਰੇਮ ਪ੍ਰਤੀਤ ਸਜੈ, ਬ੍ਰਤ ਗੋਰ ਮੜੀ ਭੱਠ ਭੂਲ ਨਾ ਮੰਨ। ਇੱਥੇ ਮਹਾਰਾਜ ਜੀ ਨੇ ਕਹਿਣਾ ਕੀਤਾ ਕਿ ਪੂਰਨ ਪ੍ਰੇਮ ਤੇ ਪ੍ਰਤੀਤ ਕਰਕੇ ਮਹਾਰਾਜ ਦਾ ਜਿਹੜਾ ਸੇਵਾ ਸਤਿਗੁਰ ਦੀ ਕਰੇ, ਜਿਹੜਾ ਗੋਰਾਂ ਮੜੀਆਂ ਜਾਂ ਮੱਠਾਂ ਬਣਾਈਆਂ ਹੋਈਆਂ, ਜਿਵੇਂ ਦੁਆਬੇ ਦੇ ਵਿੱਚ ਬਹੁਤਾ ਜਠੇਰੇ ਲੋਕਾਂ ਨੇ ਆਪਣੇ ਬਾਬਿਆਂ ਦੇ ਵੱਡਿਆਂ ਵੱਡਿਆਂ ਜਿਹੜੇ ਟੱਬਰਾਂ ਦੇ ਬਣਾਏ ਖਾਲਸਾ ਜੀ, ਬਹੁਤਾ ਲੋਕਾਂ ਨੂੰ ਲੋਕਾਂ ਦੇ ਟੱਬਰਾਂ ਨੇ ਤੰਗ ਕੀਤਾ, ਕਿਸੇ ਮਾੜੀਆਂ ਸ਼ਕਤੀਆਂ ਨੇ ਨਹੀਂ ਕੀਤਾ। ਲੋਕਾਂ ਨੂੰ ਵਹਿਮ ਜੇ ਕਿ ਸਾਡੇ ਤੇ ਕਿਸੇ ਨੇ ਕੁਝ ਕਰਤਾ, ਲੋਕਾਂ ਨੂੰ ਉਹਨਾਂ ਦੇ ਵੱਡੇ ਵਡੇਰੇ ਖਾਲਸਾ ਜੀ ਤੰਗ ਕਰੀ ਜਾਂਦੇ ਆ। ਦਾਸ ਦਾ ਤੇ ਹੁਣ ਵਾਹ ਪਿਆ ਕਿ ਜਿਵੇਂ ਚੰਡੀ ਦੇ ਜਾਪ ਕਰਾਉਂਦੇ ਆ ਤੇ ਕਈ ਚੀਜ਼ਾਂ ਲੋਕਾਂ ਦੇ ਘਰਾਂ ਵਿੱਚੋਂ ਨਿਕਲਦੀਆਂ, ਤੇ ਉਹ ਜਦੋਂ ਨਿਕਲ ਕੇ ਬੋਲਦੀਆਂ ਤੇ ਖਾਲਸਾ ਜੀ ਕੋਈ ਕਹਿੰਦਾ ਮੈਂ ਇਹਦਾ ਪੜਦਾਦਾ ਹਾਂ, ਕੋਈ ਕਹਿੰਦੀ ਮੈਂ ਪੜਦਾਦੀ ਹਾਂ, ਉਹ ਟੱਬਰ ਹੀ ਉਹਨਾਂ ਨੂੰ ਲੈ ਕੇ ਬੈਠਾ, ਕੋਈ ਬਾਹਰੋਂ ਭੂਤ ਨਹੀਂ ਚੰਬੜਿਆ। ਤੇ ਸਾਡੇ ਲੋਕਾਂ ਨੇ ਉਹਨਾਂ ਨੇ ਜਠੇਰੇ ਬਣਾ ਕੇ ਤੇ ਪੂਜੀ ਜਾਂਦੇ ਉਹਨਾਂ ਨੂੰ, ਨੇ ਖੀਰਾਂ ਕਰਾਈ ਜਾਂਦੇ, ਉਹੋ ਹੀ ਤੁਹਾਨੂੰ ਚੰਬੜ ਕੇ ਬੈਠੇ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਦਾ ਜਾਪ ਕਰਾਉਣਾ ਗੁਰੂ ਘਰ ਵਿੱਚ, ਉਹਦਾ ਕੋਈ ਖਾਲਸਾ ਜੀ ਉਹਨੂੰ ਪੁੰਨ ਪ੍ਰਾਪਤ ਹੋਵੇਗਾ, ਪਰ ਜਾ ਕੇ ਜਿਹੜੀਆਂ ਮਠਾਂ ਬਣਾ ਕੇ ਪੂਜੀ ਜਾਣਾ ਉਹਦੇ ਵਿੱਚ ਕੋਈ ਨਹੀਂ ਲਾਭ, ਉਹਦੇ ਵਿੱਚ ਤੁਸੀਂ ਆਪ ਤੁਹਾਨੂੰ ਪਤਾ ਲੱਗ ਜਾਣਾ ਜਦੋਂ ਨੁਕਸਾਨ ਸ਼ੁਰੂ ਹੋ ਗਿਆ। ਸੋ ਮਹਾਰਾਜ ਸਾਨੂੰ ਸੋਝੀ ਬਖਸ਼ਦੇ ਆ, ਸਤਿਗੁਰੂ ਕੋਲੋਂ ਸੋਝੀ ਲਈਏ, ਕਿਉਂਕਿ ਖਾਲਸਾ ਜੀ ਦਾਸ ਮਹਾਰਾਜ ਦੀ ਬਾਣੀ ਵਿੱਚੋਂ ਹੀ ਹਮੇਸ਼ਾ ਮੈਂ ਕਹਿਣਾ ਕਿ ਕਦੇ ਵੀ ਆਪਣੇ ਕੋਲੋਂ ਟੋਟਕਾ ਲਾ ਕੇ ਨਹੀਂ ਬੋਲਿਆ ਲੋਕਾਂ ਵਾਂਗ ਵੀ ਕੋਈ ਨਹੀਂ ਵਾਇਰਲ ਹੋਣ ਕਰਕੇ ਬੋਲ ਦੋ ਜਾਂ ਚੰਗੀ ਗੱਲ ਬੋਲ ਦਿਓ ਜਾਂ ਇਹੋ ਜਿਹੀ ਗੱਲ ਕੋਈ ਟੋਟਕਾ ਲਾ ਕੇ ਬੋਲ ਦਿਓ ਨਾ। ਜੋ ਮਹਾਰਾਜ ਕਲਗੀਧਰ ਸਵਾਮੀ ਜੀ ਨੇ ਲਿਖਿਆ ਉਹੀ ਖਾਲਸਾ ਜੀ ਤੁਹਾਨੂੰ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਸੁਣਾਉਣਾ ਕਿ ਤੀਰਥ ਦਾਨ ਦਇਆ ਤਪ ਸੰਯਮ ਏਕ ਬਿਨਾ ਨਾ ਏਕ ਪਛਾਨੇ। ਮਹਾਰਾਜ ਕਹਿੰਦੇ ਤੀਰਥਾਂ ਦਾ ਦਾਨ ਇਸ਼ਨਾਨ ਤੇ ਉੱਥੇ ਜਾ ਕੇ ਤਪ ਸੰਯਮ ਕਰਨੇ। ਮਹਾਰਾਜ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਪਛਾਣਨ ਵਾਲਾ ਇਹ ਕੋਈ ਕਾਰਨ ਨਹੀਂ।
ਇਹ ਕੀ ਕਰਨਾ ਹੈ ਖਾਲਸੇ ਨੇ? ਪੂਰਨ ਜੋਤ ਜਗੈ ਘਟ ਮੈਂ, ਇਹ ਪੂਰਨ ਜਿਹੜੀ ਪਰਮੇਸ਼ਰ ਦੀ ਜੋਤ ਆ ਹਿਰਦੇ ਵਿੱਚ ਜਗੇਗੀ, ਤਬ ਖਾਲਸ ਤਾਹੇ ਤਬ ਖਾਲਸ ਤਾਹੇ ਨਖਾਲਸ ਜਾਣੈ। ਇਹ ਬਚਨ ਮਹਾਰਾਜ ਜੀਆਂ ਨੇ ਕੀਤਾ। ਫਿਰ ਅੰਤ ਨੂੰ ਉਹ ਖਾਲਸਾ ਰੂਪ ਬਣ ਜਾਂਦਾ ਜਿਹਦੇ ਹਿਰਦੇ ਵਿੱਚ ਪਰਮੇਸ਼ਰ ਅਕਾਲ ਪੁਰਖ ਉਜਵਲ ਸਤਿਗੁਰੂ ਦੀ ਜਿਹੜੀ ਜੋਤ ਖਾਲਸਾ ਜੀ ਪ੍ਰਗਟ ਹੋ ਜਾਂਦੀ ਹੈ। ਤੇ ਉਸ ਵਾਹਿਗੁਰੂ ਨਾਲ ਜੁੜੀਏ ਜਿਹੜਾ ਸਾਨੂੰ ਸਭ ਕੁਝ ਦੇ ਰਿਹਾ, ਅਸੀਂ ਦੂਸਰਿਆਂ ਕੋ ਕੀ ਲੈਣਾ। ਮਹਾਰਾਜ ਕਲਗੀਧਰ ਸਵਾਮੀ ਜੀ ਕਹਿੰਦੇ ਨੇ, ਜੀਵ ਜਿਤੈ ਜਲ ਮੈਂ ਥਲ ਮੈਂ ਸਭ ਕੇ ਸਦ ਪੇਟ ਕੋ ਪੋਖਣ ਹਾਰਾ। ਕਿ ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਜਾਲ ਵਿੱਚ ਥਾਲ ਵਿੱਚ ਹਰ ਥਾਂ ਵਸਣ ਵਾਲੇ ਜਿਹੜੇ ਜੀਵ ਹਨ ਉਹਨਾਂ ਸਾਰਿਆਂ ਦਾ ਪੇਟ ਭਰਨ ਵਾਲਾ ਹੈ। ਤੇ ਖਾਲਸਾ ਜੀ ਕਿਉਂ ਉਸ ਪਰਮੇਸ਼ਰ ਨੂੰ ਛੱਡ ਕੇ ਹੋਰਾਂ ਪਿੱਛੇ ਲੱਗੀਏ? ਔਰ ਜਹਾਨ ਨਿਧਾਨ ਕਛੂ ਨਾ ਹੈ, ਇਹ ਸੁਬਹਾਨ ਤੁਹੀ ਸਿਰਦਾਰਾ। ਕਹਿੰਦੇ ਜਦੋਂ ਇਹ ਸੁਬਹਾਨ ਅਚਰਜ ਰੂਪ ਸਤਿਗੁਰੂ ਜੀ, ਹੇ ਅਕਾਲ ਪੁਰਖ ਜੀ, ਜਦੋਂ ਇਹ ਸੰਸਾਰ ਦਾ ਅੰਤ ਹੋਵੇਗਾ ਉਦੋਂ ਵੀ ਤੂੰ ਸੁਆਮੀ ਜੀ ਕਾਇਮ ਰਵੇਂਗਾ। ਤੇ ਫਿਰ ਅਸੀਂ ਤੇਰੇ ਨਾਲ ਜੁੜੀਏ, ਉਹਨਾਂ ਨਾਲ ਕਿਉਂ ਜੁੜੀਏ ਖਾਲਸਾ ਜੀ ਜਿਹੜੇ ਤੀਹਾਂ ਸਾਲਾਂ ਬਾਅਦ ਮਰ ਜਾਣੇ, ਚਾਲੀਆਂ ਬਾਅਦ ਮਰ ਜਾਣੇ, ਸੱਠਾਂ ਸਾਲਾਂ ਬਾਅਦ ਮਰ ਜਾਣੇ, ਤੇ ਕਿਸੇ ਨੇ ਕੀ ਵੇਖਿਆ ਉੱਥੇ ਉੱਥੇ ਹਾਜ਼ਰ ਕਿ ਨਹੀਂ ਹਾਜ਼ਰ। ਸੋ ਇਸ ਕਰਕੇ ਪਰਮੇਸ਼ਰ ਅਕਾਲ ਪੁਰਖ ਨਾਲ ਜੁੜੀਏ, ਉਹਦੀਆਂ ਵੱਡੀਆਂ ਸ਼ਕਤੀਆਂ ਨਾਲ ਜੁੜੀਏ, ਸ਼ਹੀਦਾਂ ਸਿੰਘਾਂ ਨਾਲ ਜੁੜੀਏ ਜਿਹੜੇ ਖਾਲਸਾ ਜੀ ਅਕਾਲ ਪੁਰਖ ਨਾਲ ਜੋੜ ਦਿੰਦੇ ਤੇ ਕਈ ਕਾਰਜ ਸਵਾਰ ਦਿੰਦੇ। ਪ੍ਰੇਮਾ ਭਗਤੀ ਕਰੀਏ, ਨਿਸ਼ਕਾਮ ਭਗਤੀ ਕਰੀਏ, ਉਹਦੇ ਵਿੱਚ ਬਹੁਤ ਕੁਝ ਪ੍ਰਾਪਤ ਹੁੰਦਾ। ਆਓ ਖਾਲਸਾ ਜੀ ਅੱਜ ਦੀ ਹੱਡਬੀਤੀ ਸਰਵਣ ਕਰੀਏ। ਮਹਾਰਾਜ ਦੀ ਕਿਰਪਾ ਸਦਕਾ ਇੱਕ ਭੈਣ ਹੁਣਾਂ ਨੇ ਹੱਡਬੀਤੀ ਸੁਣਾਈ ਹੈ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਉਹਨਾਂ ਦਾ ਇੱਕ ਮਾੜੀ ਸ਼ਕਤੀ ਤੋਂ ਖਾਲਸਾ ਜੀ ਖਹਿੜਾ ਛੁਡਵਾਇਆ। ਉਹ ਦੱਸਦੇ ਨੇ ਕਿ ਸਾਡਾ ਬੱਚਾ ਕੱਲਾ ਕੱਲਾ ਸਾਡਾ ਬੱਚਾ ਅਸੀਂ ਲਾਡਾਂ ਨਾਲ ਪਾਲਿਆ, ਲਾਡਾਂ ਨਾਲ ਪਾਲਿਆ ਹੋਇਆ ਜਵਾਕ ਸਦਾ ਹੀ ਖਾਲਸਾ ਜੀ ਵਿਗੜ ਜਾਂਦਾ। ਉਹ ਕਹਿੰਦੇ ਸਾਡਾ ਬੱਚਾ ਜਿਹੜਾ ਨਾ ਕਹਿ ਲਓ ਵਿਗੜਿਆ ਹੀ ਸੀ, ਉਹਨੇ ਸਾਡੀ ਕੋਈ ਸੁਣਨੀ ਨਾ। ਕਹਿੰਦੇ ਬੱਚੇ ਦਾ ਮਾਤਾ ਜੀ ਦੱਸਦੇ ਕਿ ਸਾਡਾ ਮੇਰਾ ਜਿਹੜਾ ਘਰ ਵਾਲਾ ਉਹ ਬਾਹਰ ਸੀ ਤੇ ਬੱਚਾ ਮੇਰਾ ਜਿਹੜਾ ਉਹ ਇੱਥੇ ਰਹਿ ਕੇ ਇਕੱਲਾ ਰਹਿਣ ਕਰਕੇ ਮੈਂ ਥੋੜ੍ਹਾ ਲਾਡਲਾ ਰੱਖਣ ਕਰਕੇ ਉਹਨੂੰ ਵਿਗਾੜ ਲਿਆ, ਵਿਗੜ ਗਿਆ ਜ਼ਿਆਦਾ। ਪਹਿਲਾਂ ਕੇਸ ਕਟਾ ਤੇ ਫਿਰ ਗੁਰੂ ਘਰ ਨਾ ਜਾਣਾ, ਮੰਡੀਰ ਨਾਲ ਘੁੰਮਦੇ ਰਹਿਣਾ। ਇੱਦਾਂ ਕਰਦਿਆਂ ਕਰਾਉਂਦਿਆਂ ਮੈਂ ਹਮੇਸ਼ਾ ਹੀ ਉਹ ਆਪਣੇ ਬੱਚੇ ਨੂੰ ਇਹ ਗੱਲ ਕਹੀ ਵੀ ਪੁੱਤ ਮਹਾਰਾਜ ਦੇ ਘਰ ਜਾਈਂ, ਸਤਿਗੁਰ ਦੇ ਦਰ ਤੋਂ ਬਿਨਾਂ ਕਿਤੇ ਨਾ ਜਾਈਂ, ਜਾਣਾ ਹੋਊ ਬੇਸ਼ੱਕ ਘੁੰਮਣ ਚਲੇ ਜਾਈਂ, ਪਰ ਕਿਸੇ ਦੇ ਅੱਗੇ ਸੀਸ ਨਾ ਨਵਾਈਂ। ਇਹ ਗੱਲ ਹਮੇਸ਼ਾ ਉਹਨੂੰ ਸਿਖਾਈ ਸੀ ਵੀ ਅਸੀਂ ਗੁਰੂ ਨਾਨਕ ਸਾਹਿਬ ਦੇ ਸਿੱਖ ਹਾਂ, ਸਾਡੇ ਵਾਸਤੇ ਧੰਨ ਗੁਰੂ ਨਾਨਕ ਸਾਹਿਬ ਹੀ ਸਭ ਕੁਛ ਹੈ। ਜਿਵੇਂ ਖਾਲਸਾ ਜੀ ਮਹਾਰਾਜ ਨੇ ਸਿੱਧ ਕਰ ਦਿੱਤਾ। ਹੁਣ ਇੱਥੇ ਕਈ ਆਪਣੇ ਗੁਰਸਿੱਖ ਪਰਿਵਾਰ ਨੇ ਜਿਨ੍ਹਾਂ ਦੇ ਘਰ ਸ਼ਿਵਜੀ ਭਗਵਾਨ ਦੀਆਂ ਫੋਟੋਆਂ ਲੱਗੀਆਂ, ਉਹ ਉਹਨਾਂ ਦੇ ਖਾਲਸਾ ਜੀ ਬੀਬੀਆਂ ਵਰਤ ਰੱਖੀ ਜਾਂਦੀਆਂ, ਕੋਈ ਸੋਮਵਾਰ ਦੀ ਰੱਖੀ ਜਾਂਦੀ, ਕੋਈ ਕੁਛ। ਨਹੀਂ ਭਾਈ, ਤੁਸੀਂ ਜਪਜੀ ਸਾਹਿਬ ਹੀ ਨਹੀਂ ਪੜ੍ਹ ਕੇ ਵੇਖਿਆ, ਤੁਹਾਨੂੰ ਸਮਝ ਹੀ ਕੁਛ ਨਹੀਂ ਆਈ ਬਾਣੀ ਵਿੱਚੋਂ ਕਿ ਮਹਾਰਾਜ ਕੀ ਕਹਿਣਾ ਚਾਹੁੰਦੇ। ਮਹਾਰਾਜ ਕਹਿੰਦੇ ਗੁਰ ਈਸ਼ਰ ਗੁਰ ਗੁਰ ਗੋਰਖ ਬ੍ਰਹਮਾ ਗੁਰ। ਮਹਾਰਾਜ ਕਹਿੰਦੇ ਗੋਰੀ ਸਾਡਾ ਈਸ਼ਰ, ਗੁਰੂ ਜਿਹੜਾ ਗੁਰੂ ਨਾਨਕ ਸਾਹਿਬ ਹੈ, ਗੁਰੂ ਗ੍ਰੰਥ ਸਾਹਿਬ ਹੈ, ਇਹੋ ਹੀ ਸਾਡਾ ਈਸ਼ਰ ਹੈ, ਇਹੋ ਹੀ ਸਾਡੇ ਵਾਸਤੇ ਬ੍ਰਹਮਾ ਹੈ, ਇਹੋ ਹੀ ਖਾਲਸਾ ਜੀ ਸਾਡੇ ਵਾਸਤੇ ਸ਼ਿਵਜੀ ਹੈ ਤੇ ਇਹੋ ਹੀ ਸਾਡੇ ਵਾਸਤੇ ਪਾਰਬਤੀ ਮਾਈ ਹੈ। ਸੋ ਇਹ ਮਹਾਰਾਜ ਦੀ ਬਾਣੀ ਨੇ ਸਾਨੂੰ ਖਾਲਸਾ ਜੀ ਇਹ ਸਾਰਾ ਸਿਖਾਉਣਾ ਕੀਤਾ। ਇਹ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਤਿਗੁਰੂ ਸਮਰੱਥ ਸਤਿਗੁਰੂ ਸਾਨੂੰ ਸਮਝਾਉਣਾ ਕਰਦੇ ਤੇ ਆਪਾਂ ਨੂੰ ਖਾਲਸਾ ਜੀ ਸਮਝ ਨਹੀਂ ਆਈ। ਤੇ ਹਮੇਸ਼ਾ ਮਾਤਾ ਕਹਿੰਦੀ ਮੈਂ ਆਪਣੇ ਬੱਚੇ ਨੂੰ ਸਮਝਾਉਂਦੀ ਰਹੀ, ਪਰ ਉਹਨੇ ਮੇਰੀ ਇੱਕ ਨਹੀਂ ਸੁਣੀ। ਤੋਂ ਕਿਤੇ ਆਪਣੇ ਯਾਰਾਂ ਮਿੱਤਰਾਂ ਨਾਲ ਕਿਤੇ ਗਏ ਸੀ ਦੂਰ, ਤੇ ਉੱਥੇ ਖਾਲਸਾ ਜੀ ਕੋਈ ਇਹੋ ਜਿਹੇ ਕੋਈ ਮਾੜੀ ਸ਼ਕਤੀ ਦੀ ਕੋਈ ਖੇਡ ਬਣੀ ਸੀ, ਉੱਥੇ ਮੜ੍ਹੀ ਬਣੀ ਸੀ। ਤੇ ਉੱਥੇ ਕਰਦਿਆਂ ਕਰਾਉਂਦਿਆਂ ਇਹ ਕਦੇ ਉੱਥੇ ਮੱਥਾ ਮੁੱਥਾ ਟੇਕ ਆਏ ਜਾਂ ਕੋਈ ਗੱਲ ਹੋਈ ਜਾਂ ਕੀ ਕੀਤਾ ਮੈਨੂੰ ਨਹੀਂ ਪਤਾ। ਤੇ ਮੇਰਾ ਬੱਚੇ ਨੂੰ ਉਹ ਉਹਦੇ ਪਿੱਛੇ ਹੀ ਲੱਗ ਕੇ ਬਹਿ ਗਈ ਉਹ ਸ਼ੈ। ਜਦੋਂ ਘਰ ਆਇਆ ਤੇ ਅੱਖਾਂ ਉਹਦੀਆਂ ਲਾਲ, ਮੈਂ ਪੁੱਛਿਆ ਪੁੱਤ ਕੋਈ ਨਸ਼ਾ ਕਰਕੇ ਆਇਆ? ਚਲੋ ਨਸ਼ਾ ਤਾਂ ਨਹੀਂ ਸੀ ਕਰਦਾ, ਇਹ ਗੱਲੋਂ ਬਚਾਅ ਸੀ, ਪਰ ਫਿਰਤੂ ਬਹੁਤ ਸੀ, ਘੁੰਮਦਾ ਫਿਰਦਾ ਬਹੁਤ ਸੀ, ਪੈਸੇ ਬਹੁਤ ਖਰਾਬ ਕਰਦਾ ਸੀ। ਕਰਦਿਆਂ ਕਰਾਉਂਦਿਆਂ ਜਦੋਂ ਉੱਥੋਂ ਘੁੰਮ ਕੇ ਆਇਆ ਨਾ, ਦੋ ਦਿਨ ਰਹਿ ਕੇ ਉੱਥੇ ਮੁੰਡਿਆਂ ਨਾਲ ਆਇਆ ਤੇ ਘਰੇ ਆ ਕੇ ਨਾ ਇਹ ਔਲੀਆਂ ਟਵਲੀਆਂ ਜਿੱਦਾਂ ਬੰਦਾ ਮਾਰਦਾ ਇਦਾਂ ਦੀਆਂ ਕਰਨ ਲੱਗ ਪਿਆ। ਫਿਰ ਥੋੜ੍ਹੇ ਦਿਨਾਂ ਬਾਅਦ ਕਹਿੰਦਾ, ਉਹ ਰਾਤ ਸੁੱਤਾ ਉੱਠ ਕੇ ਮੇਰੇ ਕੋਲ ਆ ਕੇ ਕਹਿੰਦਾ, ਮਾਤਾ ਮੈਨੂੰ ਡਰ ਲੱਗਦਾ ਵੀ ਮੈਨੂੰ ਕੋਈ ਚੀਜ਼ ਡਰਾਉਂਦੀ ਆ। ਕਹਿੰਦੇ ਮੈਂ ਆਖਿਆ ਪੁੱਤ ਕੋਈ ਨਹੀਂ, ਤੂੰ ਵਾਹਿਗੁਰੂ ਵਾਹਿਗੁਰੂ ਕਰ। ਤੇ ਮੇਰੇ ਲਾਗੇ ਬੈਠਿਆਂ ਨੇ ਵਾਹਿਗੁਰੂ ਵਾਹਿਗੁਰੂ ਕੀਤਾ, ਮੈਂ ਵੀ ਪਾਠ ਕੀਤਾ, ਚਲੋ ਸੌਂ ਗਿਆ। ਅਗਲੇ ਦਿਨ ਫੇਰ, ਉਸ ਤੋਂ ਅਗਲੇ ਦਿਨ ਇਹਦੀਆਂ ਲੱਤਾਂ ਦੇ ਨੀਲ ਪਏ ਹੋਏ ਤੇ ਬਹੁਤ ਵਿਚਾਰਾ ਦੁਖੀ, ਜਿੱਦਾਂ ਖਾਲਸਾ ਜੀ ਕਿਸੇ ਨੇ ਕੁੱਟਿਆ ਹੁੰਦਾ ਇਦਾਂ ਦੀ ਹਾਲਤ ਹੋਈ। ਫਿਰ ਕਰਦਿਆਂ ਕਰਾਉਂਦਿਆਂ ਮੈਂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਵੀ ਇਹ ਕੀ ਕਾਰਨ ਹੋਇਆ, ਵੀ ਇਹ ਕਿਉਂ ਇਦਾਂ ਹੋਇਆ। ਤੇ ਫਿਰ ਉਹ ਤੋਂ ਬਾਅਦ ਖਾਲਸਾ ਜੀ ਉਹ ਬੱਚੇ ਨੂੰ ਤੰਗ ਕਰਨ ਲੱਗ ਪਈ ਚੀਜ਼। ਉਹ ਜਦੋਂ ਸੌਂਦਾ ਸੀ ਤੇ ਉਹ ਕਹਿੰਦਾ ਸੀ ਮੇਰਾ ਗਲਾ ਘੁੱਟਦੀ ਹੈ, ਦਿਸਦਾ ਕੁਝ ਨਹੀਂ ਸੀ, ਨਜ਼ਰੀ ਕੁਝ ਨਹੀਂ ਸੀ ਆਉਂਦਾ। ਜਦੋਂ ਸੌਣ ਲੱਗਦਾ ਸੀ ਕਹਿੰਦਾ ਮੇਰਾ ਗਲਾ ਘੁੱਟਦੀ ਹੈ ਚੀਜ਼, ਮੈਨੂੰ ਸੌਣ ਨਹੀਂ ਦਿੰਦੀ, ਤੇ ਸੌਣੋਂ ਹਟ ਗਿਆ। ਡਿਪਰੈਸ਼ਨ 'ਚ ਜਾਣ ਲੱਗ ਪਿਆ, ਡਰਦਾ ਰਹਿਣਾ, ਬਾਹਰ ਨਾ ਨਿਕਲਣਾ, ਬਿਲਕੁਲ ਹੀ ਘਰੇ ਵੜ ਕੇ ਬਹਿ ਗਿਆ। ਮੈਂ ਆਪਣੇ ਘਰ ਵਾਲੇ ਨਾਲ ਗੱਲ ਕੀਤੀ ਵੀ ਇੱਦਾਂ, ਉਹਨੇ ਕਿਹਾ ਕੋਈ ਨਹੀਂ ਕਿਸੇ ਡਾਕਟਰ ਨੂੰ ਵਿਖਾਓ ਤੇ ਕੋਈ ਨਹੀਂ ਮਹਾਰਾਜ ਕਿਰਪਾ ਕਰਨਗੇ। ਪਰ ਮਾਤਾ ਕਹਿੰਦੀ ਮੈਨੂੰ ਪਤਾ ਲੱਗ ਗਿਆ ਸੀ ਵੀ ਕੋਈ ਮਾੜੀ ਸ਼ਕਤੀ ਹੈ ਵੀ ਜਿਹੜੀ ਇਹਦੇ ਨਾਲ ਤੁਰੀ ਫਿਰਦੀ ਹੈ, ਹੁਣ ਇਹਨੂੰ ਤੰਗ ਕਰਦੀ ਹੈ, ਕੁਛ ਨਾ ਕੁਛ ਗਲਤ ਕਰਕੇ ਆਈ। ਮੈਂ ਪੁੱਛਿਆ ਪੁੱਤ ਕੀ ਕਾਰਨ ਹੈ, ਕੀ ਕੀਤਾ ਤੁਸੀਂ, ਕਿੱਥੇ ਗਏ ਸੀ, ਮੈਨੂੰ ਸਾਰਾ ਦੱਸ। ਕਰਦਿਆਂ ਕਰਾਉਂਦਿਆਂ ਨੇ ਸਭ ਕੁਝ ਦੱਸਿਆ ਤੇ ਇਦਾਂ ਕਹਿੰਦੇ ਅਸੀਂ ਨਾ ਸਾਨੂੰ ਇੱਕ ਬਾਬੇ ਦੇ ਮੁੰਡਾ ਸੀ ਵਿੱਚੋਂ ਉਹ ਲੈ ਗਿਆ ਸਾਰਿਆਂ ਨੂੰ, ਤੇ ਮੈਂ ਵੀ ਉੱਥੇ ਚਲ ਗਿਆ ਤੇ ਉੱਥੋਂ ਉਹਨਾਂ ਨੇ ਮੈਨੂੰ ਕੁਝ ਖਵਾਇਆ, ਮੈਂ ਵੀ ਖਾਧਾ। ਉਹ ਤੋਂ ਬਾਅਦ ਖਾਲਸਾ ਜੀ ਉਹੀ ਕਿਸੇ ਨੇ ਉੱਥੋਂ ਕਰ ਕਰੂ ਕੇ ਤੇ ਉਹ ਜਦੋਂ ਬੰਦਾ ਉੱਦਾਂ ਵੀ ਇਹੋ ਜਿਹੀ ਜਗ੍ਹਾ ਤੇ ਚਲ ਜਾਂਦਾ ਖਾਲਸਾ ਜੀ ਉਹ ਨਾਲ ਤੁਰ ਆਉਂਦੀ ਹੈ, ਨਾਲ ਆਉਂਦੀ ਆਉਂਦੀ ਹੈ। ਮੈਂ ਇੱਕ ਖਾਲਸਾ ਜੀ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਜਿਹੜੇ ਲੋਕ ਸਿਆਣਿਆਂ ਕੋਲ ਜਾਂਦੇ ਆ, ਹੁਣ ਲੋਕੀ ਜਾਂਦੇ ਸਿਆਣਿਆਂ ਕੋਲ, ਕਹਿੰਦੇ ਜੀ ਫਲਾਣਾ ਬੰਦਾ ਬਹੁਤ ਸਿਆਣਾ, ਅਸੀਂ ਉਹਦੇ ਕੋਲੇ ਗਏ, ਸਾਡੀ ਚੀਜ਼ ਗਵਾਚੀ ਸੀਗੀ, ਅਸੀਂ ਜਾ ਕੇ ਉਹਨੂੰ ਕਿਹਾ ਬਾਬਾ ਜੀ ਸਾਡੀ ਚੀਜ਼ ਗਵਾਚੀ, ਸਾਨੂੰ ਜ਼ਰੂਰੀ ਚਾਹੀਦੀ ਲੱਭ ਦਿਓ। ਉਹਨੇ ਸਾਨੂੰ ਹੱਥ ਤੇ ਬੰਦੇ ਦੀ ਸ਼ਕਲ ਵਿਖਾਤੀ, ਉਹਨੇ ਸਾਨੂੰ ਨਾਂ ਦੱਸਤਾ, ਉਹਨੇ ਸਾਨੂੰ ਐਡਰੈਸ ਦੱਸਤਾ, ਉੱਥੋਂ ਹੀ ਚੀਜ਼ ਲੱਭ ਗਈ। ਹੁਣ ਤੁਹਾਨੂੰ ਖਾਲਸਾ ਜੀ ਮੈਂ ਦੱਸਦਾ, ਕੋਈ ਜਾਂਦਿਆਂ ਤੁਹਾਨੂੰ ਚੀਜ਼ ਨਹੀਂ ਦੱਸੂਗਾ। ਉਹਨੇ ਕੀ ਕਰਨਾ, ਜਦੋਂ ਤੁਸੀਂ ਪਹਿਲੀ ਵਾਰ ਗਏ ਨਾ, ਉਹਨੇ ਕਹਿਣਾ ਕੋਈ ਗੱਲ ਨਹੀਂ, ਤੁਹਾਨੂੰ ਦੋਵਾਂ ਦਿਨਾਂ 'ਚ ਤਿੰਨਾਂ ਦਿਨਾਂ 'ਚ ਚੀਜ਼ ਮਿਲ ਜੂਗੀ। ਫਿਰ ਉਹ ਖਾਲਸਾ ਜੀ ਜਿਹੜੀਆਂ ਉਹਨੇ ਚੀਜ਼ਾਂ ਵਸ ਕੀਤੀਆਂ ਹੁੰਦੀਆਂ, ਰੂਹਾਂ ਬੰਨੀਆਂ ਹੁੰਦੀਆਂ, ਉਹ ਇੱਕ ਅੱਧੀ ਰੂਹ ਦੀ ਡਿਊਟੀ ਲਾ ਦਿੰਦਾ, ਉਹ ਬੰਦੇ ਦੇ ਨਾਲ ਹੀ ਚਲੀ ਜਾਂਦੀ ਹੈ। ਜਿੱਦਾਂ ਜਿੱਦਾਂ ਬੰਦਾ ਘਰੇ ਘੁੰਮਦਾ, ਸਭ ਕੁਝ ਵੇਖ ਚਾਖ ਆਉਂਦਾ ਉਹ, ਫਿਰ ਉਹ ਖਾਲਸਾ ਜੀ ਉਹ ਰੂਹ ਆ ਕੇ ਉਹਨੂੰ ਦੱਸਦੀ ਆ, ਸਾਨੂੰ ਉਹ ਨਜ਼ਰ ਹੀ ਨਹੀਂ ਆਉਂਦੀ। ਫਿਰ ਉਹ ਸਾਡੇ ਵੱਲ ਵੇਖ ਕੇ ਦੱਸਦਾ ਤੇਰੇ ਘਰ ਇੱਦਾਂ ਸੀ, ਤੇਰੇ ਘਰ ਐਵੇਂ ਸੀ, ਤੂੰ ਐਵੇਂ ਸੀ ਪਹਿਲਾਂ, ਪਹਿਲਾਂ ਤੇਰਾ ਇੱਦਾਂ ਦਾ ਸੀ, ਇੱਦਾਂ ਦਾ ਸਿਸਟਮ ਸੀ, ਸਾਰਾ ਕੁਝ ਉਹਦੇ ਘਰੋਂ ਫੋਲ ਫਲਾ ਕੇ ਵੇਖ ਕੇ ਝਾਤ ਮਾਰ ਕੇ ਉਹ ਆ ਜਾਂਦੀ ਆ। ਬੰਦਾ ਕਹਿੰਦਾ ਬਹੁਤ ਸਿਆਣਾ। ਫਿਰ ਖਾਲਸਾ ਜੀ ਉਹ ਜਿਹੜੀਆਂ ਬਦਰੂਹਾਂ ਹੁੰਦੀਆਂ ਉਹ ਫਿਰ ਪਿੱਛਾ ਨਹੀਂ ਬੰਦੇ ਦੀਆਂ ਛੱਡਦੀਆਂ, ਕੰਮ ਭਾਵੇਂ ਸਵਾਰ ਦਿੰਦੀਆਂ। ਸੋ ਇਸ ਕਰਕੇ ਮਹਾਰਾਜ ਨੇ ਕਹਿਣਾ ਕੀਤਾ ਵੀ ਜਿਹੜੀਆਂ ਗੋਰਾਂ ਮਠਾਂ ਤੇ ਮੜੀਆਂ, ਗੁਰੂ ਨਾਨਕ ਸਾਹਿਬ ਮਹਾਰਾਜ ਜਿਹੜੇ ਸਤਿਗੁਰੂ ਸਾਰਿਆਂ ਦੇ ਘਰ ਜਾਂਦੇ ਰਹੇ ਨੇ, ਸਾਈਂ ਮੀਆਂ ਮੀਰ ਵਰਗੇ ਮਹਾਰਾਜ ਜੀਆਂ ਦੇ ਮਿੱਤਰ ਰਹੇ ਨੇ।
ਤੇ ਪੀਰ ਬੁੱਧੂ ਸ਼ਾਹ ਵਰਗੇ ਸਤਿਗੁਰੂ ਕਲਗੀਧਰ ਸਵਾਮੀ ਜੀ ਦੇ ਸੇਵਕ ਰਹੇ ਨੇ। ਸੋ ਖਾਲਸਾ ਜੀ, ਉਹ ਗੁਰੂ ਕਿਵੇਂ ਕਿਸੇ ਨਾਲ ਈਰਖਾ ਕਰ ਸਕਦਾ? ਗੁਰੂ ਕਿਸੇ ਦੀ ਕਬਰ ਨਾਲ ਈਰਖਾ ਕਰ ਸਕਦਾ? ਪਰ ਮਹਾਰਾਜ ਨੇ ਸਾਨੂੰ ਸੱਚ ਦੱਸਿਆ, ਮੁਸਲਮਾਨ ਕਿਸੇ ਦੀ ਕਬਰ ਨੂੰ ਨਹੀਂ ਮੰਨਦੇ। ਮੁ- ਮੁਸਲਮਾਨ ਖਾਲਸਾ ਜੀ ਮੱਕੇ ਜਾਂਦੇ ਨੇ, ਮਦੀਨੇ ਨਹੀਂ ਜਾਂਦੇ। ਮਦੀਨੇ ਮੁਹੰਮਦ ਸਾਹਿਬ ਦੀ ਕਬਰ ਹੈ ਤੇ ਕਬਰ ਤੇ ਮੱਥਾ ਨਹੀਂ ਉਹ ਟੇਕਦੇ। ਤੇ ਉਹ ਕਬਰ ਜਿਹੜੀ ਸੀ ਮੁਹੰਮਦ ਸਾਹਿਬ ਦੀ, ਤੁਸੀਂ ਇਤਿਹਾਸ ਪੜ੍ਹ ਕੇ ਵੇਖੋ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਉਹਨੂੰ ਝੁਕ ਗਈ ਸੀ। ਅੱਜ ਵੀ ਕਹਿੰਦੇ ਉਹ ਝੁਕੀ ਹੋਈ ਹੈ, ਇੱਕ ਪਾਸੇ ਨੂੰ ਝੁਕੀ ਹੋਈ ਹੈ, ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਉੱਥੇ ਪਹੁੰਚੇ ਸਨ। ਸੋ ਸਾਡੇ ਲੋਕਾਂ ਨੂੰ ਨਹੀਂ ਸਮਝ, ਮਹਾਰਾਜ ਨੇ ਤਾਂ ਸਾਨੂੰ ਸਪਸ਼ਟ ਕਰ ਦਿੱਤਾ ਸੀ ਵੀ ਜਿਹੜਾ ਮਨੁੱਖ ਇੱਧਰ ਨੂੰ ਜਾਵੇਗਾ ਤੇ ਖਾਲਸਾ ਜੀ ਦੁੱਖ ਹੀ ਪਾਵੇਗਾ, ਸੁੱਖ ਨਹੀਂ ਕਦੇ ਪਾ ਸਕਦਾ। ਤੇ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਬਾਣੀ ਪੜ੍ਹਨੀ ਪੈਂਦੀ ਹੈ, ਉਹ ਖਾਲਸਾ ਜੀ ਮੌਤ ਪੈਂਦੀ ਹੈ ਪੜ੍ਹਨ ਲੱਗਿਆਂ, ਉਹਦੇ ਵਿੱਚੋਂ ਸਭ ਕੁਝ ਪ੍ਰਾਪਤ ਹੋਣਾ। ਸੋ ਐਵੇਂ ਮਾਤਾ ਕਹਿੰਦੀ ਮੁੰਡਾ ਤੰਗ ਹੋਣ ਲੱਗ ਪਿਆ, ਸੌਣਾ ਨਾ। ਕਹਿੰਦੇ ਫਿਰ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਅਰਦਾਸ ਕੀਤੀ ਤੇ ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਬਾਬਾ ਜੀ ਮੈਂ ਆਪ ਜੀ ਦੇ ਦਰ ਤੇ ਚੁਪਹਿਰੇ ਕੱਟਾਂਗੀ, ਮੁੰਡੇ ਨੂੰ ਨਾਲ ਲੈ ਕੇ ਆਇਆ ਕਰਾਂਗੀ, ਕਿਰਪਾ ਕਰੋ ਠੀਕ ਹੋ ਜੇ। ਕਹਿੰਦੀ ਅਸੀਂ ਪਹਿਲੀ ਵਾਰ ਮੈਂ ਨਾਲ ਲੈ ਕੇ ਗਈ, ਜਾਂਦਾ ਨਹੀਂ ਸੀ, ਬੜੀ ਅੜੀ ਕਰੇ, ਬੜਾ ਕਲੇਸ਼ ਪਾਇਆ ਘਰ ਦੇ ਵਿੱਚ ਉਹਨੇ, ਪਰ ਫਿਰ ਵੀ ਮਹਾਰਾਜ ਦੀ ਕਿਰਪਾ ਨਾਲ ਮੈਂ ਉਹਨੂੰ ਲੈ ਕੇ ਗਈ ਬਾਬਾ ਦੀਪ ਸਿੰਘ ਸਾਹਿਬ ਦੇ ਘਰ। ਉਹ ਲਾਗੇ ਨਹੀਂ ਬੈਠਾ, ਤੁਰਦਾ ਫਿਰਦਾ ਰਿਹਾ, ਪਰ ਮੈਂ ਉੱਥੇ ਚੁਪਹਿਰਾ ਸਾਹਿਬ ਦੀ ਸੇਵਾ ਨਿਭਾਈ, ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ, ਰੋ ਰੋ ਕੇ ਅਰਦਾਸ ਕੀਤੀ, ਮਹਾਰਾਜ ਕੱਲਾ ਕੱਲਾ ਪੋਤਾ ਤੇ ਕਿਰਪਾ ਕਰੋ, ਜਿਹੜੀ ਵੀ ਕੋਈ ਮਾੜੀ ਸ਼ਕਤੀ ਦਾ ਪਹਿਰਾ ਸੱਚੇ ਪਾਤਸ਼ਾਹ ਉਹ ਕੱਟ ਦਿਓ। ਕਹਿੰਦੇ ਪਹਿਲਾ ਚੁਪਹਿਰਾ ਕੱਟਿਆ ਤੇ ਮਾਤਾ ਕਹਿੰਦੀ ਵੀ ਅਸੀਂ ਨਾ ਪਿੰਡ ਆਏ ਤੇ ਸਾਡੇ ਪਿੰਡ ਦੇ ਬਾਹਰ ਨਾ ਫੌਜ ਬੈਠੀ ਸੀ, ਨਿਹੰਗ ਸਿੰਘ ਘੋੜੇ ਆਏ ਸੀ, ਉਹ ਗਾਂਹ ਪੜਾਅ ਕਰਨਾ ਸੀ, ਉਵੇਂ ਰੁੱਖ ਸਾਡੇ ਪਿੰਡ ਦੇ ਬਾਹਰ ਰੁੱਖ ਬੜੇ ਆ ਤੇ ਉੱਥੇ ਘੋੜੇ ਬੰਨ੍ਹ ਕੇ ਤੇ ਫੌਜ ਬੈਠੀ। ਕਹਿੰਦੇ ਮੈਂ ਲੰਘਦੇ ਲੰਘਦੇ ਮੇਰੇ ਮਨ 'ਚ ਆਇਆ ਵੀ ਕਿਉਂ ਨਾ ਮੈਂ ਫੌਜਾਂ ਨੂੰ ਪੁੱਛਾਂ ਵੀ ਸਭ ਤੋਂ ਵੱਡੀ ਫੌਜ ਕਲਗੀਧਰ ਮਹਾਰਾਜ ਦੀ ਲਾਡਲੀ ਫੌਜ, ਇਹਨਾਂ ਨੂੰ ਪੁੱਛਾਂ। ਕਹਿੰਦੇ ਮੈਂ ਇੱਕ ਸਿੰਘ ਨੂੰ ਪੁੱਛਿਆ ਵੀ ਇੱਥੇ ਬਾਬਾ ਜੀ ਮੈਂ ਮੇਰਾ ਮੁੰਡਾ ਇੱਦਾਂ ਤੰਗ ਆ ਤੇ ਕਿਸੇ ਨਾ ਚੀਜ਼ ਮਾੜੀ ਦਾ ਪਹਿਰਾ ਤੇ ਕੀ ਕਰਾਂ ਮੈਂ। ਉਹ ਸਿੰਘ ਨੇ ਕਿਹਾ ਵੀ ਇੱਥੇ ਸਾਡੇ ਨਾ ਬਾਬਾ ਜੀ ਗਿਆਨੀ ਸਿੰਘ ਹੁੰਦੇ ਆ, ਉਹਨਾਂ ਨੂੰ ਤੁਸੀਂ ਮਿਲ ਲਓ। ਜਾ ਕੇ ਮਿਲੇ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਘਰ ਚੰਡੀ ਦਾ ਪਾਠ ਕਰਾਓ, ਮਹਾਰਾਜ ਕਿਰਪਾ ਕਰਨਗੇ। ਤੇ ਕਹਿੰਦੇ ਵੀ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਕਰੋ, ਵੀ ਕਿਰਪਾ ਕਰੋ, ਮਹਾਰਾਜ ਕਿਰਪਾ ਕਰ ਦੇਣਗੇ। ਤੇ ਖਾਲਸਾ ਜੀ ਉਹ ਫੌਜ ਨੇ ਕਿਹਾ ਵੀ ਅਸੀਂ ਤੇ ਹੁਣ ਗਾਂਹ ਜਾਣਾ, ਪੜਾਅ ਕਰਨਾ, ਪਰ ਸਾਡੇ ਕੋਲ ਤੇ ਸਮਾਂ ਨਹੀਂ, ਤੁਸੀਂ ਕਿਸੇ ਹੋਰ ਫੌਜ ਨੂੰ ਕਹਿ ਲਓ, ਉਹ ਪਾਠ ਕਰ ਦੇਣਗੇ। ਤੇ ਉਸ ਤੋਂ ਬਾਅਦ ਮਾਤਾ ਕਹਿੰਦੀ ਵੀ ਸਾਡੇ ਲਾਗੇ ਬੰਨੇ ਤੇ ਕੋਈ ਹੈ ਨਹੀਂ ਜਿਹੜਾ ਚੰਡੀ ਦਾ ਪਾਠ ਕਰੇ, ਤੇ ਕੀ ਕਰੀਏ। ਕਹਿੰਦੇ ਉਸ ਵੇਲੇ ਸਿੰਘਾਂ ਨੇ ਕਿਹਾ ਵੀ ਤੁਸੀਂ ਇੱਦਾਂ ਕਰੋ, ਫਿਰ ਸਾਨੂੰ ਬੱਕਰਾ ਲਿਆ ਦਿਓ, ਜੇ ਨਹੀਂ ਪਾਠ ਕਰਨਾ ਤੁਸੀਂ ਕਰ ਸਕਦੇ, ਸਾਨੂੰ ਬੱਕਰਾ ਲਿਆ ਦਿਓ, ਅਸੀਂ ਇੱਕ ਪਾਠ ਤੁਹਾਡੇ ਘਰ ਚੰਡੀ ਦਾ ਪੜ੍ਹ ਕੇ ਤੇ ਝਟਕਾ ਦਿੰਦੇ ਹਾਂ ਤੇ ਮਹਾਰਾਜ ਕਿਰਪਾ ਕਰੂ ਤੇ ਉਹ ਜਿਹੜੀ ਸ਼ਕਤੀ ਆ ਮਾੜੀ ਨਿਕਲ ਜੇਗੀ। ਕਹਿੰਦੇ ਐਸੀ ਕਿਰਪਾ ਸਤਿਗੁਰਾਂ ਦੀ ਹੋਈ। ਚਲੋ ਮੈਂ ਉਹਨਾਂ ਨੂੰ ਮੈਂ ਕਿਹਾ ਵੀ ਮੈਨੂੰ ਤੇ ਕੁਛ ਪਤਾ ਨਹੀਂ, ਸਾਡੇ ਘਰੇ ਤੇ ਇੱਦਾਂ ਦਾ ਕਦੀ ਕੁਛ ਹੋਇਆ ਨਹੀਂ, ਨਾ ਅਸੀਂ ਬਾਬਾ ਜੀ ਇਹ ਕੋਈ ਪਾਪ ਕੀਤਾ। ਤੇ ਫੌਜ ਕਹਿੰਦੀ ਇਹ ਪਾਪ ਨਹੀਂ ਹੈ, ਸਾਨੂੰ ਲੱਗੇਗਾ ਨਾ, ਪਾਪ ਕਰਨਾ ਤੇ ਅਸੀਂ ਹੈ, ਤੁਹਾਨੂੰ ਕਾਹਦਾ ਪਾਪ ਲੱਗਣਾ। ਸੋ ਜਿਵੇਂ ਲੋਕਾਂ ਦੀ ਮੱਤ ਹੈ ਖਾਲਸਾ ਜੀ, ਲੋਕਾਂ ਨੂੰ ਅਜੇ ਤੱਕ ਇਹ ਨਹੀਂ ਪਤਾ ਲੱਗਾ ਵੀ ਬੱਕਰਾ ਸਿੰਘ ਝਟਕਾਉਂਦੇ ਕਿਉਂ ਆ। ਲੋਕਾਂ ਨੂੰ ਬਸ ਇਹੀ ਪਤਾ ਵੀ ਇਹ ਸਵਾਦ ਨੂੰ ਖਾਂਦੇ ਆ। ਉਹ ਇਹਨਾਂ ਨੂੰ ਕੱਖ ਨਹੀਂ ਜੇ ਪਤਾ। ਗੁਰੂ ਕੇ ਲੋਕ, ਗੁਰੂ ਕੇ ਸਿੰਘੋ, ਇਹਨਾਂ ਦੇ ਪਿੱਛੇ ਨਾ ਲੱਗਿਆ ਕਰੋ ਸੰਸਾਰ ਦੇ, ਇਹਨਾਂ ਨੂੰ ਨਹੀਂ ਪਤਾ ਬੱਕਰਾ ਕਿਉਂ ਝਟਕਿਆ ਜਾਂਦਾ। ਦਾਸ ਨੂੰ ਨਹੀਂ ਸੀ ਪਹਿਲਾਂ ਇਹ ਚੀਜ਼ ਦਾ ਗਿਆਨ, ਜਦੋਂ ਹੁਣ ਖਾਲਸਾ ਜੀ ਇਹਨਾਂ ਵਿੱਚ ਜਾਂਦੇ ਆ, ਦਾਸ ਖੁਦ ਕੁਛ ਨਹੀਂ ਸਕਦਾ।
ਮੇਰਾ ਕੋਈ ਵੀ ਮੈਨੂੰ ਮਿਲ ਕੇ ਮੇਰੇ ਬਾਰੇ ਕਿਸੇ ਨੂੰ ਪੁੱਛ ਸਕਦਾ, ਪਰ ਮੈਂ ਵਿਰੋਧ ਨਹੀਂ ਜੇ ਕਰਦਾ। ਕਿਉਂ? ਕਿਉਂਕਿ ਮੈਂ ਬਹੁਤ ਚੀਜ਼ਾਂ ਆਪਣੀਆਂ ਅੱਖਾਂ ਨਾਲ ਤੱਕ ਲਈਆਂ ਤੇ ਉਹ ਕਲਗੀਧਰ ਸਵਾਮੀ ਮਹਾਰਾਜ ਦੀ ਦਸਮ ਬਾਣੀ ਦੇ ਵਿੱਚੋਂ ਐਸਾ ਪ੍ਰਤਾਪ ਹੈ ਉਸ ਬਾਣੀ ਦਾ। ਤੁਹਾਨੂੰ ਗੋਰਿਆਂ ਨੇ ਮਾਰਨ ਵਾਸਤੇ ਇਹ ਖਾਲਸਾ ਜੀ ਪ੍ਰਚਾਰ ਕੀਤਾ ਸੀ ਵੀ ਦਸਮ ਦੀ ਬਾਣੀ ਇਹਨਾਂ ਕੋਲੋਂ ਪਰੇ ਕਰਾ ਦਿਓ ਤੇ ਚੜ੍ਹਦੀ ਕਲਾ। ਤੇ ਖਾਲਸਾ ਜੀ ਸਾਡੇ ਝੁੱਡੂ ਲੋਕਾਂ ਨੇ ਉਹ ਕੁਝ ਕਰ ਦਿੱਤਾ, ਦਸਮ ਦੀ ਬਾਣੀ ਛੱਡ ਦਿੱਤੀ ਤੇ ਅੱਜ ਰੋਂਦੇ ਫਿਰਦੇ ਆ, ਵੀਰ ਰਸ ਖਤਮ ਹੋ ਗਿਆ, ਸੜਕਾਂ ਤੇ ਰੁਲਦੇ ਫਿਰਦੇ ਆ, ਧਰਨੇ ਲਾਉਂਦੇ ਫਿਰਦੇ ਆ। ਸਾਡੇ ਪੰਥ ਨੇ ਕਦੇ ਧਰਨਾ ਨਹੀਂ ਖਾਲਸਾ ਜੀ ਲਾਇਆ, ਇੱਕ ਦੋ ਵਾਰ ਲਾਇਆ, ਉਸ ਤੋਂ ਬਾਅਦ ਕੁਰਬਾਨੀਆਂ ਦਿੱਤੀਆਂ ਚੜ੍ਹਦੀ ਕਲਾ ਵਿੱਚ ਖਾਲਸਾ ਜੀ ਜੰਗ ਲੜ ਕੇ ਇਹੋ ਜਿਹੇ ਕਾਰਜ ਕੀਤੇ। ਅੱਜ ਅਸੀਂ ਧਰਨਿਆਂ ਜੋਗੇ ਆ ਤੇ ਖਾਲਸਾ ਜੀ ਉਹ ਮਾਰ ਕੇ ਸਾਨੂੰ ਗਾਂਹ ਜਾਂਦੇ, ਕਿਉਂਕਿ ਦਸਮ ਦੀ ਬਾਣੀ ਹੈ ਨਹੀਂ। ਕਿਸਾਨੀ ਮੋਰਚਾ ਪਿਛਲੀ ਵਾਰ ਕਿੱਡੀ ਚੜ੍ਹਦੀ ਕਲਾ ਵਿੱਚ ਗਿਆ ਸੀ, ਕਿਉਂ? ਕਿਉਂਕਿ ਨਿਹੰਗ ਸਿੰਘ ਫੌਜ ਉੱਥੇ ਬੈਠੀ ਸੀ। ਤੇ ਖਾਲਸਾ ਜੀ ਇਹਨਾਂ ਨੇ ਕਿੰਨਾ ਉਸ ਵੇਲੇ ਵਿਰੋਧ ਕੀਤਾ ਤੁਸੀਂ ਸਭ ਜਾਣਦੇ ਹੋ। ਮਹਾਰਾਜ ਦੇ ਨਿਸ਼ਾਨ ਨੂੰ ਕਹਿੰਦੇ ਸੀ ਇਹ ਪਿੱਛੇ ਕਰ ਦਿਓ, ਅਸੀਂ ਕਿਸਾਨੀ ਨਿਸ਼ਾਨ ਝੁਲਾਉਣਾ, ਹਰਿਆ ਨਿਸ਼ਾਨ ਝੁਲਾਉਣਾ, ਅਸੀਂ ਨਹੀਂ ਨੀਲਾ ਨਿਸ਼ਾਨ ਝੁਲਾਉਣਾ। ਤੇ ਹਰਿਆ ਤੇ ਖਾਲਸਾ ਜੀ ਪੀਰਾਂ ਦਾ, ਫਿਰ ਪੀਰਾਂ ਕੋ ਰਾਜ ਲੈ ਲਿਓ ਤੁਸੀਂ। ਗੁਰੂ ਨਾਨਕ ਸਾਹਿਬ ਦੇ ਘਰ ਨੂੰ ਪਿੱਛੇ ਕਰਕੇ ਕਦੇ ਕਿਸੇ ਨੂੰ ਕੁਝ ਹਾਸਲ ਨਹੀਂ ਹੋ ਸਕਦਾ। ਸੋ ਇਸ ਕਰਕੇ ਭਾਈ ਜਦੋਂ ਸਿੰਘਾਂ ਨੇ ਨਾ, ਮਾਤਾ ਨੇ ਕਿਹਾ ਵੀ ਤੁਸੀਂ ਬੱਕਰਾ ਆਪ, ਬਾਬਿਆਂ ਨੇ ਫਿਰ ਆਪ ਹੀ ਖਾਲਸਾ ਜੀ ਪਿੰਡ ਦੇ ਲਾਗੋਂ ਬੰਨਿਓ ਲੱਭਿਆ, ਉੱਦਾਂ ਦੇ ਉਹਨਾਂ ਨੇ ਚਾਲਾ ਪਾ ਦੇਣਾ ਸੀ, ਉਹ ਸਾਡੇ ਕਰਕੇ ਮਾਤਾ ਕਹਿੰਦੀ ਰੁਕ ਗਏ। ਬੱਕਰਾ ਲੱਭਿਆ, ਮਸੀਂ ਭੇਟਾ ਦਿੱਤੀ, ਉਹ ਘਰੇ ਆਏ ਤੇ ਸਿੰਘਾਂ ਨੇ ਰਲ ਕੇ ਪੰਜ ਸਿੰਘਾਂ ਨੇ ਪੰਜ ਪਾਠ ਸ੍ਰੀ ਚੰਡੀ ਦੀ ਵਾਰ ਦੇ ਕੀਤੇ ਤੇ ਖਾਲਸਾ ਜੀ ਬੱਕਰਾ ਝੜਕਾਤਾ। ਤੇ ਮਹਾਰਾਜ ਦੀ ਐਸੀ ਕਿਰਪਾ ਵਰਤੀ, ਜਿੱਦਣ ਜਦੋਂ ਬੱਕਰਾ ਝੜਕਿਆ ਨਾ, ਸਿੰਘਾਂ ਨੇ ਅਰਦਾਸ ਕੀਤੀ ਤੇ ਉਹ ਮਾਤਾ ਕਹਿੰਦੀ ਵੀ ਮੇਰਾ ਜਿਹੜਾ ਪੁੱਤ ਸੀ ਉਹ ਗੱਛ ਖਾ ਕੇ ਡਿੱਗ ਪਿਆ। ਕੰਜੰਗਾ ਭਲਾ ਅਰਦਾਸ ਖਲੋਤਾ, ਕੋਈ ਇਹੋ ਜਿਹੀ ਉਹਨੂੰ ਕੋਈ ਦਿੱਕਤ ਨਹੀਂ, ਗੱਛ ਖਾ ਕੇ ਡਿੱਗ ਪਿਆ ਤੇ ਮੂੰਹ ਰਾਹੀਂ ਝੱਗ ਬਾਹਰ ਆਈ। ਤੇ ਜਦੋਂ ਮੈਂ ਡਰ ਗਈ ਵੀ ਸ਼ਾਇਦ ਇਹਨੂੰ ਕੁਝ ਹੋ ਗਿਆ, ਤੇ ਉਹ ਸਿੰਘ ਕਹਿੰਦੇ ਕੁਛ ਨਹੀਂ ਹੁੰਦਾ ਮਾਤਾ, ਕੁਛ ਨਹੀਂ ਹੁੰਦਾ, ਡਰਨਾ, ਇਹਨੂੰ ਡਾਕਟਰ ਦੀ ਲੋੜ ਨਹੀਂ ਹੈ, ਕੁਛ ਨਹੀਂ ਹੁੰਦਾ। ਸਿੰਘਾਂ ਨੇ ਖਾਲਸਾ ਜੀ ਅਰਦਾਸ ਸੋਧੀ ਸਤਿਗੁਰੂ ਕਲਗੀਧਰ ਸਵਾਮੀ ਦੇ ਚਰਨਾਂ ਵਿੱਚ, ਤੇ ਮੇਰੇ ਮੁੰਡੇ ਦੇ ਵਿੱਚੋਂ ਝੱਗ ਦੀ ਤਰ੍ਹਾਂ ਖਾਲਸਾ ਜੀ ਕੁਝ ਮੂੰਹ ਚੋਂ ਬਾਹਰ ਆਇਆ ਤੇ ਵੀਹ ਮਿੰਟ ਉਹ ਹੋਸ਼ ਤੋਂ ਬੇ- ਬੇਹੋਸ਼ ਪਿਆ ਰਿਹਾ, ਉਸ ਤੋਂ ਬਾਅਦ ਆਪੇ ਉੱਠ ਕੇ ਖਲੋ ਗਿਆ। ਤੇ ਐਸੀ ਕਿਰਪਾ ਮਹਾਰਾਜ ਦੀ ਵਰਤੀ, ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਪਹਿਲਾ ਚੁਪਹਿਰਾ ਕੱਟਿਆ ਉਹਨਾਂ ਨੇ ਖਾਲਸਾ ਜੀ ਰਾਹੇ ਪਾ ਦਿੱਤਾ, ਆਉਂਦਿਆਂ ਨੂੰ ਪਿੰਡ ਤੋਂ ਬਾਹਰ ਫੌਜ ਬੈਠੀ, ਦਰਸ਼ਨ ਹੋ ਗਏ। ਤੇ ਉਦਣ ਹੀ ਖਾਲਸਾ ਜੀ ਫੌਜ ਨੂੰ ਨਾਲ ਲੈ ਕੇ ਅਗਲੇ ਦਿਨ ਤੱਕ ਬੱਕਰਾ ਝੜਕਾ ਕੇ ਕਾਰਜ ਕਰਵਾ ਲਿਆ ਤੇ ਗੁਰੂ ਸਾਹਿਬ ਦੀ ਕਿਰਪਾ ਵਰਤ ਗਈ, ਮਹਾਰਾਜ ਦੀ ਕਿਰਪਾ ਵਰਤ ਗਈ। ਉਸ ਦਿਨ ਤੋਂ ਬਾਅਦ ਮੇਰਾ ਮੁੰਡਾ ਬਿਲਕੁਲ ਤੰਦਰੁਸਤ ਹੈ, ਗੁਰੂ ਮਹਾਰਾਜ ਦੀ ਕਿਰਪਾ ਵਾਲਾ ਕੇਸ ਦਾੜਾ ਰੱਖ ਲਿਆ, ਅੰਮ੍ਰਿਤਧਾਰੀ। ਕਹਿੰਦਾ ਮੈਂ ਹੋਵਾਂਗਾ ਮਾਤਾ, ਤੇਰੀਆਂ ਗੱਲਾਂ ਸੱਚੀਆਂ ਸੀ, ਮੈਂ ਕਿਤੇ ਨਹੀਂ ਜਾਂਦਾ। ਤੇ ਖਾਲਸਾ ਜੀ ਏਦਾਂ ਉਹ ਵੀਰ ਨੂੰ ਕਿਸੇ ਮਾੜੀ ਸ਼ਕਤੀ ਨੇ ਫੜਿਆ ਸੀ ਤੇ ਮਹਾਰਾਜ ਦੀ ਕਿਰਪਾ ਵਰਤੀ, ਸਿੰਘਾਂ ਨੇ ਚਟੰਗਾ ਕੀਤਾ ਤੇ ਚੜ੍ਹਦੀ ਕਲਾ ਹੋ ਗਈ। ਸੋ ਇਹ ਸਤਿਗੁਰੂ ਦੇ ਘਰ ਦੀਆਂ ਖੇਡਾਂ ਸਤਿਗੁਰੂ ਦੀ ਫੌਜ ਜਾਣ ਸਕਦੀ ਜਿਹੜੀ ਨਿਤਾਪ੍ਰਤ ਉੱਥੇ ਰਹਿੰਦੀ ਹੈ। ਤੇ ਖਾਲਸਾ ਜੀ ਜਿਹੜੇ ਕਹਿੰਦੇ ਨਿਹੰਗ ਸਿੰਘਾਂ ਨੂੰ ਇਹ ਜਿਹੜਾ ਲਾਲਚ ਪਿਆ ਹੋਇਆ ਜੀਭ ਦਾ ਰਸ ਹੈ, ਤਾਂ ਕਰਕੇ ਤੁਸੀਂ ਸੰਤ ਬਾਬਾ ਕਰਤਾਰ ਸਿੰਘ ਉਹਨਾਂ ਦੇ ਬਚਨ ਸੁਣ ਲਿਓ, ਗਿਆਨੀ ਪ੍ਰਤਾਪ ਸਿੰਘ ਸਾਹਿਬ ਹਜ਼ੂਰ ਸਾਹਿਬ ਵਾਲੇ ਜਿਹੜੇ ਆ ਉਹਨਾਂ ਦੇ ਜ਼ੁਬਾਨੀ ਸੁਣ ਲਿਓ। ਉਸ ਖਾਲਸਾ ਜੀ ਸੰਤ ਬਾਬਾ ਕਰਤਾਰ ਸਿੰਘ ਭਿੰਡਰਾਂ ਵਾਲਿਆਂ ਕੋਲ ਪੜ੍ਹੇ ਆ, ਉਹ ਉਹਨਾਂ ਦੇ ਜ਼ੁਬਾਨੀ ਤੁਹਾਨੂੰ ਨੈਟ ਤੋਂ ਮਿਲ ਜਾਣੀ ਆ। ਖੁਦ ਕਹਿੰਦੇ ਸੀ ਵੀ ਸੰਤ ਕਹਿੰਦੇ ਸੀ ਅਸੀਂ ਵਿਰੋਧ ਨਹੀਂ ਕਰਦੇ, ਪਰ ਅਸੀਂ ਇੱਥੇ ਝਟਕਾ ਨਹੀਂ ਸਕਦੇ, ਬੱਕਰੇ ਬਾਰੇ ਅਸੀਂ ਕਹਿ ਨਹੀਂ ਸਕਦੇ। ਜਿੱਦਣ ਅਸੀਂ ਪ੍ਰਚਾਰ ਕਰ ਦਿੱਤਾ ਇੱਥੇ ਬੱਕਰਾ ਚੜ੍ਹਨਾ ਬਹੁਤ ਹੈ।
ਤੇ ਇਸੇ ਪ੍ਰਕਾਰ ਖਾਲਸਾ ਜੀ ਅੱਗੇ ਦੂਸਰੇ ਬਚਨ ਸੰਤ ਗਿਆਨੀ ਜਰਨੈਲ ਸਿੰਘ ਸਾਹਿਬ ਭਿੰਡਰਾਂ ਵਾਲਿਆਂ ਦੀ ਸੁਣ ਲਓ। ਉਹਨਾਂ ਨੂੰ ਕਿਸੇ ਨੇ ਪੁੱਛਿਆ ਦਸਮ ਦੀ ਵਿਧੀ ਕੀ ਹੈ? ਉਹਨਾਂ ਨੇ ਕਿਹਾ ਜੇ ਪੁੱਛਣੀ ਆ ਤਾਂ ਨਿਹੰਗਾਂ ਸਿੰਘਾਂ ਨੂੰ ਪੁੱਛੋ, ਦਸਮ ਦਾ ਪਾਠ ਕਰਾਉਣ ਵਾਸਤੇ ਪਹਿਲਾਂ ਸਟਾਰਟ ਦੇ ਵਿੱਚ ਪੰਜ ਬੱਕਰੇ ਝਟਕਣੇ ਪੈਂਦੇ ਆ, ਫਿਰ ਮੱਧ ਵਿੱਚ ਪੰਜ ਝਟਕਣੇ ਪੈਂਦੇ ਆ, ਤੇ ਫਿਰ ਜਦੋਂ ਭੋਗ ਪੈਂਦਾ, ਵੱਡਾ ਇਕੱਠ ਹੁੰਦਾ, ਤਾਂ ਪੱਚੀ ਬੱਕਰੇ ਝਟਕਦੀ ਰਹੀ ਆ ਫੌਜ ਪਹਿਲਾਂ। ਇਹ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਬਚਨ ਆ। ਸੋ ਖਾਲਸਾ ਜੀ, ਸਤਿਗੁਰੂ ਜੀ ਜਾਂ ਪੁਰਾਣੇ ਸਾਧੂ ਜਿਹੜੇ ਸੀ ਉਹ ਸੰਸਾਰ ਨੂੰ ਮੀਟ ਖਾਣ ਤੋਂ ਇਸ ਕਰਕੇ ਰੋਕਦੇ ਸੀ ਕਿਉਂਕਿ ਸੰਸਾਰ ਦੇ ਅੰਦਰ ਪਰਮੇਸ਼ਰ ਦਾ ਨਾਮ ਨਹੀਂ ਪ੍ਰਗਟ ਹੋ ਸਕਦਾ, ਤੇ ਜਿਸ ਮਨੁੱਖ ਦੇ ਅੰਦਰ ਪ੍ਰਗਟ ਹੋ ਗਿਆ ਉਹ ਫਿਰ ਖਾਲਸਾ ਜੀ ਹੁਣ ਫੌਜਾਂ ਦੇ ਵਿੱਚ ਵੱਡੇ ਵੱਡੇ ਬ੍ਰਹਮ ਗਿਆਨੀ ਹੈ। ਸੰਤ ਬਾਬਾ ਬਿਸ਼ਨ ਸਿੰਘ ਸਾਹਿਬ ਮਿਸ਼ਨ ਸ਼ਹੀਦਾਂ ਤਰਨਾ ਦਲ ਦੇ ਜਥੇਦਾਰ ਹੋਏ ਖਾਲਸਾ ਜੀ, ਰੱਬ ਕਿਹਾ ਜਾਂਦਾ ਉਹਨਾਂ ਨੂੰ। ਤੇ ਸਿੰਘ ਸਾਹਿਬ ਜਥੇਦਾਰ ਬਾਬਾ ਕੀਰਤਨ ਸਿੰਘ ਸਾਹਿਬ ਹੋਏ ਖਾਲਸਾ ਜੀ, ਫਾਰਸੀ ਅਰਬੀ ਉਹਨਾਂ ਨੂੰ ਆਉਂਦੀ ਸੀ, ਐਸੀ ਮਹਾਰਾਜ ਦੀ ਕਿਰਪਾ ਹੈ। ਸੋ ਪੁਰਾਣੇ ਸਾਧੂਆਂ ਦੇ ਵਿੱਚ ਬੜਾ ਬਲ ਸੀ। ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲੇ ਨਿਹੰਗ ਪਹਿਲਾਂ ਨਿਹੰਗ ਸਨ, ਚੱਕਰ ਲਾਉਂਦੇ ਹੁੰਦੇ ਸੀ, ਅੱਜ ਵੀ ਉਹਨਾਂ ਦੀਆਂ ਫੋਟੋਆਂ ਤੁਹਾਨੂੰ ਮਿਲ ਜਾਣੀਆਂ। ਸੋ ਇਹ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਵਿੱਚ ਬਹੁਤ ਗੰਮੀ ਚੀਜ਼ਾਂ ਹੈ। ਤੇ ਜਿਹੜੇ ਸੰਤ ਸਨ ਖਾਲਸਾ ਜੀ, ਉਹ ਆਏ ਗਏ ਨੂੰ ਵੇਖ ਕੇ ਬਚਨ ਕਰਦੇ ਸੀ। ਉਹਨਾਂ ਨੂੰ ਪਤਾ ਸੀ ਸੰਸਾਰ ਨਾਮ ਜਪਦਾ ਨਹੀਂ ਹੈ, ਤੇ ਜੇ ਇਹਨਾਂ ਨੂੰ ਕਹਿ ਦਿੱਤਾ ਵੀ ਚਟੰਗਾ ਅਸੀਂ ਛਕ ਸਕਦੇ ਹਾਂ, ਨਾ ਚਟੰਗੇ ਵੱਲ ਹੋ ਜਾਣਾ, ਨਾਮ ਇਹਨਾਂ ਫੇਰ ਨਹੀਂ ਜਪਣਾ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਦੀ ਵੱਡੀ ਵਡਿਆਈ ਹੈ। ਮਹਾਰਾਜ ਕਿਰਪਾ ਕਰਨ ਸਾਨੂੰ ਮੱਤ ਆਵੇ, ਸੁਮੱਤ ਆਵੇ, ਸਤਿਗੁਰੂ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।